ਤੇ ਜਿੱਥੇ ਮਰਜ਼ੀ ਕਿਤੇ ਮੈਨੂੰ ਪੈਸੇ ਦੇ, ਮਰਜ਼ੀ ਨਾਲ ਪੋਸਟਿੰਗ ਕਰਾ ਤੇ ਜਿੰਨੇ ਮਰਜ਼ੀ ਦਰਖਤ ਵੱਢ ਦੇ। ਇੱਕ ਪਿੱਛੇ ਇਹ ਵੀ ਰਿਪੋਰਟ ਸਾਹਮਣੇ ਆਈ ਸੀ, ਨਸ਼ਰ ਹੋਈ ਸੀ ਲੋਕ ਸਭਾ ਦੇ ਵਿੱਚ ਵੀ ਜੰਗਲਾਤ ਹੋਣੇ ਕਿੰਨੇ ਚਾਹੀਦੇ ਨੇ, ਤੇ ਵੱਢ ਵੱਢ ਕੇ ਇਹਨਾਂ ਨੇ ਕਰ ਕਿੰਨੇ ਦਿੱਤੇ ਆ, ਤੇ ਜੰਗਲਾਤ ਦੀਆਂ ਜ਼ਮੀਨਾਂ ਤੇ ਕਬਜ਼ੇ ਵੀ ਕਰ ਲਏ ਨੇ, ਮਾਈਨਿੰਗ ਉੱਥੋਂ ਕਰਾਈ ਜਾਂਦੇ ਆ।
ਇਹਨਾਂ ਦੇ ਬੱਚੇ ਵੀ ਪੈਸੇ ਲੈ ਲੈਂਦੇ, ਪਿਓ ਵੱਖਰੇ ਲੈਂਦਾ ਸੀ, ਚਾਚਾ ਵੱਖਰੇ ਲੈਂਦਾ ਸੀ, ਭਤੀਜਾ ਵੱਖਰੇ ਲੈਂਦਾ ਸੀ।
ਜੀ।
ਇੱਥੇ ਤੇ ਬੜੇ ਮੰਤਰੀ ਆ, ਕਿਸੇ ਵਾਲੇ ਬੰਨੇ ਹੋ ਜੋ ਸਾਰੇ ਪੈਸੇ ਲੈਂਦੇ ਸੀ, ਇਕੱਲੇ ਸਾਧੂ ਸਿੰਘ ਧਰਮਸੋਤ ਨੂੰ ਕਿਉਂ ਕੀਤਾ? ਸਾਰਿਆਂ ਨੂੰ ਫੜੋ।
ਨਹੀਂ, ਫੜੇ ਤੇ ਬੜੇ ਜੀ।
ਭ੍ਰਸ਼ਟਾਚਾਰ ਤੇ ਸਾਰਿਆਂ 'ਚ ਹੀ ਹੈਗਾ ਸੀ।
ਜੀ।
ਫਿਰ
ਜਿਹੜੇ ਕਾਲਜ ਐਗਜ਼ਿਸਟ ਨਹੀਂ ਕਰਦੇ ਹੈ, ਉਹਨਾਂ ਨੂੰ ਵੀ ਦੇ ਦਿੱਤੇ ਪੈਸੇ। ਤੇ 69 ਕਰੋੜ ਰੁਪਏ ਦਾ ਮਾਮਲਾ ਵੀ ਪੈਸੇ ਇਹਨਾਂ ਨੂੰ ਰਕੇਸ਼ ਜੀ ਸਭ ਕੁਝ ਹਜਮ, ਰੇਤਾ ਇਹ ਹਜਮ ਕਰ ਗਏ, ਟਰੀ ਗਾਰਡ ਇਹ ਹਜਮ ਕਰ ਗਏ, ਦਰਖਤ ਇਹ ਵੱਢ ਵੱਢ ਖਾ ਗਏ।
ਇਹਨਾਂ ਦਾ ਹਾਜ਼ਮਾ ਹੀ ਬੜਾ ਤਗੜਾ ਜੀ, ਜਦੋਂ ਫੜੇ ਜਾਂਦੇ ਆ ਉਦੋਂ ਬਿਮਾਰ ਹੋ ਜਾਂਦੇ ਆ, ਉਦੋਂ ਇਹਨਾਂ ਦਾ ਅੰਗ ਕੋਈ ਨਹੀਂ ਕੰਮ ਕਰਦਾ।
ਹੈ ਨਸ਼ਾ ਜੀ।
ਜਦੋਂ ਬਾਹਰ ਆਉਂਦੇ ਆ ਫਿਰ ਘੋੜੇ ਵਾਂਗੂ ਭੱਜੇ ਫਿਰਦੇ। ਵੇਖੋ ਕੈਪਸੂਲ ਕਿਹੜਾ ਖਾਂਦੇ ਆ ਇਹ।
ਲੀਡਰ ਹੈ ਨਾ ਜੀ, ਉਹਨਾਂ ਦਾ ਨਾਂ ਕਿਤੇ ਨਾ ਕਿਤੇ ਕਨੈਕਸ਼ਨ ਇਲੀਗਲ ਮਾਈਨਿੰਗ ਨਾਲ ਨਾ, ਜਾਂ ਫਿਰ ਉਹ ਸ਼ਰਾਬ ਮਾਫੀਏ ਨਾਲ, ਇਹਨਾਂ ਦੇ ਨਾਮ ਵੱਲੋਂ ਜਿਹੜੇ ਵੀ ਜੀ ਨਹੀਂ ਟਰਾਂਸਪੋਰਟ ਦੇ ਨਾਲ।
ਕਰੰਸੀ ਮਾਈਨਿੰਗ 'ਚ ਰੇਤ ਸੋਨੇ ਨਾਲ ਮਹਿੰਗੀ ਹੋ ਗਈ ਆ।
ਜੀ। 9 ਮਹੀਨੇ ਹੋ ਗਏ ਸਿੱਟ ਬਣੀ, ਕੁਛ ਨਹੀਂ ਪਤਾ ਲੱਗਿਆ। ਇਹ ਨਹੀਂ ਵੇਖੋ, ਜਿੰਨੇ ਇੰਟਰਵਿਊ ਕੀਤੀ ਉਹ ਵੀ ਇੱਥੇ, ਤੇ ਜਿਹਦੀ ਇੰਟਰਵਿਊ ਹੋਈ ਉਹ ਵੀ ਇੱਥੇ। ਤਾਂ ਇਹਨਾਂ ਦਾ ਤੁਸੀਂ ਤੰਤਰ ਦੇਖ ਲਓ ਸਾਡਾ ਕਿੱਥੇ ਜਾ ਰਿਹਾ ਵੀ ਇਹਨਾਂ ਨੂੰ ਪਤਾ ਨਹੀਂ ਲੱਗਿਆ। ਜਿਨ੍ਹਾਂ
ਜੇਲ੍ਹ ਆ, ਉੱਥੋਂ ਦਾ ਲੁਧਿਆਣੇ ਦਾ ਜੇਲ੍ਹ ਸੁਪਰਡੈਂਟ ਨਹੀਂ ਚਲਾ ਰਿਹਾ, ਇਹ ਜਿਹੜੇ ਅੰਦਰ ਗੈਂਗਸਟਰ ਕੈਦੀ ਬੈਠੇ ਇਹ ਚਲਾ ਰਹੇ ਆ।
ਹਾਂ ਕਿ ਜੀ ਪੈਸੇ ਦਿੰਦੇ ਆ, ਤੁਸੀਂ ਦੇਖੋ।
ਵੇਖੋ ਜੀ, ਸ਼ਰੇਆਮ ਗਲਾਸ ਫੜੇ, ਸ਼ਰੇਆਮ ਮੌਜਾਂ ਕਰਨ ਦੇ, ਉਹਨਾਂ ਦੇ ਚਿਹਰੇ ਤੇ ਸ਼ਿਕਨ ਤੱਕ ਕੋਈ ਨਹੀਂ ਵੀ ਉਹ ਕਿਸੇ।
ਸਤਿ ਸ਼੍ਰੀ ਅਕਾਲ, ਨਮਸਕਾਰ, ਮੈਂ ਹਾਂ ਦੀਪਕ ਭੰਡਾਰੀ, ਤੁਸੀਂ ਦੇਖ ਰਹੇ ਹੋ Dee4unews। ਸਾਡੇ ਵਿਸ਼ੇਸ਼ ਪ੍ਰੋਗਰਾਮ ਖਰੀਆਂ ਖਰੀਆਂ 'ਚ ਤੁਹਾਡਾ ਸਵਾਗਤ ਹੈ। ਕੈਪਟਨ ਸਰਕਾਰ ਦੇ ਵੇਲੇ ਮੰਤਰੀ ਰਹੇ ਸਾਧੂ ਸਿੰਘ ਧਰਮਸੋਤ, ਉਹਨਾਂ ਦੀਆਂ ਮੁਸ਼ਕਲਾਂ ਘੱਟ ਹੋਣ ਦਾ ਨਾਂ ਨਹੀਂ ਲੈ ਰਹੀਆਂ। ਕਿਸ ਤਰ੍ਹਾਂ ਸਭ ਨੂੰ ਪਤਾ ਹੈ ਕਿ 5-500 ਰੁਪਇਆ ਲਿਆ ਦਰਖਤ ਕਟਾਉਣ ਦਾ, ਜਿਹੜੇ ਬੂਟੇ ਲੱਗੇ ਨਹੀਂ ਸੀ ਉਹਨਾਂ ਦੇ ਵੀ ਪੈਸੇ ਲੈ ਲਏ, ਆਮਦਨ ਤੋਂ ਵੱਧ ਜਾਇਦਾਦ ਬਣਾਈ, ਉਹਦੇ ਮਾਮਲੇ ਦੇ ਵਿੱਚ ਜੇਲ੍ਹ ਜਾਣਾ ਪਿਆ। ਹੁਣ ED ਨੇ 7 ਫੋਰੈਸਟ ਅਫਸਰਾਂ ਨੂੰ ਤਲਬ ਕਰ ਲਿਆ, ਜਿਨ੍ਹਾਂ ਤੇ ਆਰੋਪ ਹੈ ਕਿ ਉਹਨਾਂ ਨੇ ਸਾਧੂ ਸਿੰਘ ਧਰਮਸੋਤ ਦੇ ਮੰਤਰੀ ਰਹਿੰਦਿਆਂ ਪੈਸੇ ਦੇ ਕੇ ਪੋਸਟਿੰਗ ਕਰਾਈ ਤੇ ਫਿਰ ਮਨ ਚਾਹੇ ਕਹਿੰਦੇ ਵੀ ਬੁੱਲੇ ਲੁੱਟੇ। ਹਰਿਆਣਾ ਦੇ ਇੱਕ MLA ਨੇ ਸਾਬਕਾ, ਉਹਨਾਂ ਦੇ ਘਰ ED ਨੇ ਮਾਰਿਆ ਰੇਡ ਤੇ ED ਨੇ ਉੱਥੋਂ 5 ਕਰੋੜ ਰੁਪਇਆ ਕੈਸ਼, ਸੋਨੇ ਦੇ ਬਿਸਕੁਟ, ਅਵੈਧ ਵਿਦੇਸ਼ੀ ਹਥਿਆਰ ਤੇ ਵਿਦੇਸ਼ੀ ਸੰਪਤੀਆਂ ਦੇ ਕਾਗਜ਼ਾਤ ਮਿਲੇ ਨੇ। ਤੁਸੀਂ ਇਹ ਦੇਖੋ ਇਹ ਲੀਡਰ ਕਿਵੇਂ ਹੱਥ ਜੋੜਦੇ ਨੇ ਤੇ ਲੋਕਾਂ ਨੂੰ ਕਹਿੰਦੇ ਨੇ ਅਸੀਂ ਤੁਹਾਡੇ ਸੇਵਕ ਹਾਂ, ਤੁਹਾਡੀ ਭਲਾਈ ਲਈ ਕੰਮ ਕਰਾਂਗੇ। 76 ਸਾਲਾਂ ਦੇ ਵਿੱਚ ਲੋਕਾਂ ਨੂੰ ਇਹਨਾਂ ਨੇ ਗਲੀਆਂ ਨਾਲੀਆਂ ਚੋਂ ਬਾਹਰ ਨਹੀਂ ਨਿਕਲਣ ਦਿੱਤਾ ਤੇ ਆਪ ਇਹ ਕਿੰਨੇ ਕਰੋੜਾਂ ਰੁਪਏ ਬਣਾਏ ਬੈਠੇ ਨੇ। ਤੇ ਵੀ ਗੱਲਬਾਤ ਕਰਾਂਗੇ। ਲੁਧਿਆਣਾ ਦੀ ਸੈਂਟਰਲ ਜੇਲ੍ਹ ਦੀ ਵੀਡੀਓ ਵਾਇਰਲ ਹੁੰਦੀ ਏ, ਕੱਲ੍ਹ ਇਹਦੀ ਖਬਰ ਅਸੀਂ ਕੀਤੀ ਸੀਗੀ ਕਿਸ ਤਰ੍ਹਾਂ ਕਤਲ ਦਾ ਆਰੋਪੀ ਜੇਲ੍ਹ ਦੇ ਵਿੱਚ ਬਹਿ ਕੇ ਆਪਣੀ ਬਰਥਡੇ ਪਾਰਟੀ ਜਿਹੜੀ ਮਨਾ ਰਿਹਾ, ਚਾਹ ਪਕੌੜੇ ਖਾ ਰਿਹਾ, ਕਿਸ ਤਰ੍ਹਾਂ ਗਲਾਸ ਵੀ ਟਕਰਾਏ ਜਾ ਰਹੇ ਨੇ। ਹੁਣ ਇਹਦੇ ਤੇ ਵੀ ਸਿਆਸਤ ਭਖ ਗਈ ਹੈ। ਨਵਜੋਤ ਸਿੰਘ ਸਿੱਧੂ ਤੇ ਬਿਕਰਮ ਸਿੰਘ ਮਜੀਠੀਆ ਦੋਵਾਂ ਨੇ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਘੇਰ ਲਿਆ। ਜਲੰਧਰ ਦੇ ਵਿੱਚ 63 ਕਿਲੋ ਹੈਰੋਇਨ ਨਾਲ 4 ਜਿਹੜੇ ਆਰੋਪੀ ਉਹ ਗ੍ਰਿਫਤਾਰ ਕੀਤੇ ਗਏ ਆ, ਪਰ ਸਭ ਤੋਂ ਵੱਡੀ ਗੱਲ ਇਹ ਹੈ, ਪੁਲਿਸ ਨੇ ਇੱਕ ਨਵੀਂ ਧਾਰਾ ਜੋੜੀ ਹੈ ਇਸ ਵੇਲੇ ਇਹਨਾਂ ਦੇ ਨਾਲ ਨਾ ਜਦੋਂ ਇਹਨਾਂ ਨੂੰ ਗ੍ਰਿਫਤਾਰ ਕੀਤਾ ਤੇ ਇਹਨਾਂ ਨੂੰ ਹੁਣ ਜ਼ਮਾਨਤ ਨਹੀਂ ਮਿਲ ਪਾਏਗੀ ਤੇ ਸਖਤ ਜਿਹੜੀ ਹੈ ਸਜ਼ਾ ਹੋਣ ਦਾ ਵੀ ਇਸ ਧਾਰਾ 'ਚ ਪ੍ਰਾਵਧਾਨ ਹੈ। ਸਾਰੀਆਂ ਖਬਰਾਂ ਨਾਲ ਤੁਹਾਡੀ ਸਾਂਝ ਪਾਵਾਂਗੇ। ਸਾਡੇ ਨਾਲ ਨੇ ਸਾਡੇ ਐਕਸਪਰਟ ਰਾਕੇਸ਼ ਸ਼ਰਮਾ। ਸ਼ਰਮਾ, ਨਮਸਕਾਰ।
ਨਮਸਕਾਰ ਭੰਡਾਰੀ ਸਾਹਿਬ।
ਸ਼ਰਮਾ ਜੀ, ਮੰਤਰੀ ਸਾਹਿਬ ਜਦੋਂ ਵੀ ਬਣਦੇ, ਦੇਖੋ ਪਹਿਲੇ ਪੋਸਟ ਮੈਟ੍ਰਿਕ ਸਕਾਲਰਸ਼ਿਪ ਘੁਟਾਲਾ ਹੋਇਆ, ਕੈਪਟਨ ਸਾਹਿਬ ਨੇ ਕਲੀਨ ਚਿੱਟ ਦੇਤੀ ਸੀ ਵੀ ਨਹੀਂ, ਸਾਧੂ ਸਿੰਘ ਧਰਮਸੋਤ ਨੇ ਕੁਝ ਨਹੀਂ ਕੀਤਾ। ਚਲੋ ਸਰਕਾਰ ਬਦਲੀ, ਸਵੇਰੇ ਸਵੇਰੇ ਤੜਕੇ ਹੀ 3 ਵਜੇ ਘਰ ਇਹਨਾਂ ਦੇ ਚਲੀ ਗਈ ਸੀ ਵਿਜੀਲੈਂਸ, ਫੜ ਲਿਆ, ਬਾਹਰ ਆਏ, ਦੂਜੀ ਵਾਰ ਫਿਰ ਫੜੇ ਗਏ, ਹੁਣ ਤੀਜੀ ਵਾਰ ਲੱਗਦਾ ਫਿਰ ਤਿਆਰੀ ਕਰ ਲਈ ਹੈ। ED ਨੇ ਸੰਪਰਕ ਕੀਤੇ ਹੈ 7 ਫੋਰੈਸਟ ਅਫਸਰ ਐਸੇ, ਆਰੋਪ ਬੜੇ ਸੀਗੇ ਵੀ ਇਹ ਪੈਸੇ ਲੈ ਕੇ ਪੋਸਟਿੰਗਾਂ ਕਰਦੇ ਸੀਗੇ ਤੇ ਜਿੱਥੇ ਮਰਜ਼ੀ ਕਦੇ ਮੈਨੂੰ ਪੈਸੇ ਦੇ, ਮਰਜ਼ੀ ਨਾਲ ਪੋਸਟਿੰਗ ਕਰਾ ਤੇ ਜਿੰਨੇ ਮਰਜ਼ੀ ਦਰਖਤ ਵੱਢ ਦੇ। ਇੱਕ ਪਿੱਛੇ ਇਹ ਵੀ ਰਿਪੋਰਟ ਸਾਹਮਣੇ ਆਈ ਸੀ, ਨਸ਼ਰ ਹੋਈ ਸੀ ਲੋਕ ਸਭਾ ਦੇ ਵਿੱਚ ਵੀ ਜੰਗਲਾਤ ਹੋਣੇ ਕਿੰਨੇ ਚਾਹੀਦੇ ਨੇ ਤੇ ਵੱਢ ਵੱਢ ਕੇ ਇਹਨਾਂ ਨੇ ਕਰ ਕਿੰਨੇ ਦਿੱਤੇ ਆ ਤੇ ਜੰਗਲਾਤ ਦੀਆਂ ਜ਼ਮੀਨਾਂ ਤੇ ਕਬਜ਼ੇ ਵੀ ਕਰ ਲਏ ਨੇ, ਮਾਈਨਿੰਗ ਉੱਥੋਂ ਕਰਾਈ ਜਾਂਦੇ ਸਾਰੇ। ਕੀ ਹੈ ਪੂਰਾ ਮਾਮਲਾ?
ਬਿਲਕੁਲ ਤੁਹਾਡੀ ਗੱਲ ਠੀਕ ਹੈ ਭੰਡਾਰੀ ਸਾਹਿਬ ਵੀ ਸਾਧੂ ਸਿੰਘ ਧਰਮਸੋਤ ਦੀਆਂ ਮੁਸ਼ਕਲਾਂ ਵਧੀ ਜਾ ਰਹੀਆਂ।
ਜੀ।
ਇਹਨਾਂ ਤੇ ਆਰੋਪ ਆ ਵੀ ਜਿਹੜੀ ਟਰਾਂਸਫਰ ਕਰਦੇ ਸੀ ਆਪਣੇ ਨਜ਼ਦੀਕੀਆਂ ਦੇ ਰਾਹੀਂ ਕੈਸ਼ ਪੈਸੇ ਲੈ ਕੇ ਤੇ ਫੇਰ ਹੀ ਕਰਦੇ ਸੀ।
ਜੀ।
ਪਰ ਮੇਰੇ ਇੱਕ ਸਵਾਲ ਨੂੰ ਸਰਕਾਰ ਨੂੰ ਸਵਾਲ ਆ ਕਿ ਸਿਰਫ ਸਾਧੂ ਸਿੰਘ ਧਰਮ ਸਿੰਘ ਤੋਂ ਪੈਸੇ ਲੈਂਦੇ ਸੀ? ਇੱਥੇ ਬੜੇ ਮੰਤਰੀ ਆ ਜਿਨ੍ਹਾਂ ਦੇ ਬੱਚੇ ਵੀ ਪੈਸੇ ਲੈ ਲੈਂਦੇ, ਪਿਓ ਵੱਖਰੇ ਲੈਂਦਾ ਸੀ, ਚਾਚਾ ਵੱਖਰੇ ਲੈਂਦਾ ਸੀ, ਭਤੀਜਾ ਵੱਖਰੇ ਲੈਂਦਾ ਸੀ।
ਜੀ।
ਇੱਥੇ ਤੇ ਬੜੇ ਮੰਤਰੀ ਆ, ਕਿਸੇ ਵਾਲੇ ਬੰਨੇ ਹੋ ਜੋ ਸਾਰੇ ਪੈਸੇ ਲੈਂਦੇ ਸੀ, ਇਕੱਲੇ ਸਾਧੂ ਸਿੰਘ ਧਰਮਸੋਤ ਨੂੰ ਕਿਉਂ ਕੀਤਾ? ਸਾਰਿਆਂ ਨੂੰ ਫੜੋ।
ਨਹੀਂ ਫੜੇ ਤੇ ਬੜੇ ਜੀ।
ਭ੍ਰਸ਼ਟਾਚਾਰ ਤੇ ਸਾਰਿਆਂ 'ਚ ਹੀ ਹੈਗਾ ਸੀ।
ਜੀ।
ਸਿਹਤ ਮਹਿਕਮੇ ਕਿਹੜੀ ਘੱਟ ਸੀ?
ਜੀ।
ਪੈਸੇ ਲੈ ਲੈ ਕੰਮ ਹੁੰਦਾ ਸੀ ਸਾਰਾ ਹੀ। ਉਹਨਾਂ ਨੂੰ ਫੜ ਲਓ।
ਜੀ।
ਬੜੇ ਬੰਦੇ ਉਹਨਾਂ ਜਿਨ੍ਹਾਂ ਨੇ ਪੈਸੇ ਦਿੱਤੇ, ਅਜੇ ਤੱਕ ਕੰਮ ਨਹੀਂ ਹੋਏ ਉਹਨਾਂ ਦੇ, ਇਹੋ ਜਿਹੇ ਵੀ ਤੁਰੇ ਫਿਰਦੇ ਜੇ।
ਮੇਰਾ ਖਿਆਲ ਵਿਜੀਲੈਂਸ ਨੇ ਕੋਈ ਇਨਕੁਆਇਰੀ ਵੀ ਸ਼ਾਇਦ ਖੋਲੀ ਲੱਗਦੀ ਉਹਦੀ। ਜੀ ਚਲੋ।
ਹਾਂ, ਤੇ ਹੁਣ ਗੱਲ ਇੱਦਾਂ ਵੀ 7 ਜਿਹੜੇ ਫੋਰੈਸਟ ਅਫਸਰ ਉਹਨਾਂ ਨੂੰ ਸੰਮਨ ਕਰ ਲਿਆ ED ਨੇ ਕੈਸ਼ ਫਾਰ ਟ੍ਰਾਂਸਫਰ ਸਕੈਮ, ਵੀ ਕੈਸ਼ ਦੇ ਕੇ ਤੇ ਪੈਸੇ ਬਦਲੀਆਂ ਕਰਾਉਣ ਦੇ ਵਿੱਚ।
ਫੋਰੈਸਟ ਆਫੀਸਰ। ਜੀ। ਜੀ।
ਤੇ ਇਸ ਮਾਮਲੇ ਦੇ ਵਿੱਚ ਸਾਧੂ ਸਿੰਘ ਧਰਮਸੋਤ ਨੂੰ ਵੀ ED ਪਹਿਲਾਂ ਆਪਣੇ ਜਲੰਧਰ ਦਫ਼ਤਰ ਦੇ ਵਿੱਚ ਪੁੱਛਗਿੱਛ ਕਰ ਚੁੱਕੀ ਆ।
ਜੀ।
ਸਰਕਾਰ ਦੇ ਇੱਕ ਸੀਨੀਅਰ ਅਫਸਰ ਵੱਲੋਂ ਇਸ ਸੂਤਰਾਂ ਨੇ ਦੱਸਿਆ ਵੀ ED ਨੇ ਸਰਕਾਰ ਨੂੰ ਸਮਨਾਂ ਬਾਰੇ ਕੋਈ ਜਾਣਕਾਰੀ ਨਹੀਂ ਦਿੱਤੀ, ਬਲਕਿ ED ਨੇ ਜਿਹੜਾ ਐਰਕੀ ਰਿਕਾਰਡ ਮੰਗਿਆ ਨਾ ਸਰਕਾਰ ਕੋਲ, ਵਿਜੀਲੈਂਸ ਬਿਊਰੋ ਕੋਲੋਂ, ਉਹ ਥਰੂ ਕੋਰਟ ਮੰਗਿਆ ਕਿ ਉਹ ਅੱਗੇ ਉਹਨਾਂ ਨੇ ਉਹ PSIC ਦਾ ਮੰਗਿਆ ਸੀ ਨਾ ਤੇ ਸਰਕਾਰ ਨੇ ਦਿੱਤਾ ਹੀ ਨਹੀਂ, ਵਿਜੀਲੈਂਸ ਨੇ ਰਿਕਾਰਡ ਹੀ ਨਹੀਂ ਦਿੱਤਾ।
ਜੀ। PSIC ਦੱਸ ਦਿੱਤਾ ਨਹੀਂ ਇਹਨਾਂ ਨੇ, ਦਿੱਤਾ ਨਹੀਂ। ਜੀ। ਉਹ
ਘੱਟੋ ਘੱਟ ਦੇ ਵੀ 2 IAS ਅਫਸਰਾਂ ਦੇ ਕੋਈ ਸੀਨੀਅਰ ਅਧਿਕਾਰੀਆਂ ਕੋਲ ਪਹਿਲਾਂ ਵੀ ED ਜਿਹੜੀ ਆ ਪੁੱਛਗਿੱਛ ਕਰ ਚੁੱਕੀ ਆ।
ਜੀ।
ED ਨੇ ਮਾਨਯੋਗ ਕੋਰਟ ਨੂੰ ਕਿਹਾ ਵੀ ਬੇਨਤੀ ਕੀਤੀ ਵੀ ਵਿਜੀਲੈਂਸ ਬਿਊਰੋ ਪੰਜਾਬ ਨੂੰ ਡਾਇਰੈਕਸ਼ਨਾਂ ਦਿੱਤੀਆਂ ਜਾਣ ਕਿ ਉਹ ਉਹਨਾਂ ਨੂੰ ਸਰਟੀਫਾਈਡ ਕਾਪੀਆਂ ਚਲਾਨ ਦੀਆਂ, ਚਾਰਜ ਸ਼ੀਟ ਦੀਆਂ ਤੇ ਹੋਰ ਡਾਕੂਮੈਂਟ ਜਿਹੜੇ ਇਸ ਕੇਸ ਨਾਲ ਰਿਲੇਟਡ ਹੈਗੇ ਆ ਉਹ ਪ੍ਰੋਵਾਈਡ ਕਰਾਏ ਜਾਣ, ਤਾਂ ਕਿ Prevention of Money Laundering Act 2002 ਦੇ ਅੰਡਰ ਜਿਹੜੀ ਜਾਂਚ ਹੈ ਸ਼ੁਰੂ ਕੀਤੀ ਜਾਵੇ।
ਜੀ।
ਤੇ ਵਿਜੀਲੈਂਸ ਬਿਊਰੋ ਨੇ ਵੀ ਐਤਕੀ ਬੜੀ ਫੁਰਤੀ ਵਿਖਾਈ, ਆਂਦੇ ਉਹਨਾਂ ਕੋਰਟ ਦੇ ਵਿੱਚ ਹੀ ਉਹਨਾਂ ਨੂੰ ਰਿਕਾਰਡ ਜਿਹੜਾ ਹੈਂਡਓਵਰ ਕੀਤਾ, ਜਿਹਦੇ ਵਿੱਚ 2 FIR ਜਿਹਨਾਂ 'ਚ ਪਹਿਲਾਂ ਅੰਦਰ ਜਾ ਚੁੱਕੇ ਆ ਰਿਲੇਟਡ ਫਸਟ ਸਕੈਮ Forest scam, charge sheet, evidences ਤੇ ਇਨਫੋਰਮੇਸ਼ਨ ਜੇ ਡਾਕੂਮੈਂਟ ਦੀ ਜਿਹੜੀ ਜਾਂ ਇਸ ਕੰਮ ਬਾਰੇ ਆ ਤੇ ਕਿੱਦਾਂ ਕਿੱਦਾਂ ਕੰਮ ਹੋਇਆ, ਵੀ ਕਿਹੜੇ ਕਿਹਦੇ ਕਿਹਦੇ ਅਕਾਊਂਟ 'ਚ ਪੈਸੇ ਗਏ, ਬੈਂਕ ਖਾਤਿਆਂ ਦੀ ਜਾਣਕਾਰੀ ਸਾਰੀ ਤੇ ਜਿਹੜੇ ਕਾਗਜ਼ ਆ ਹੋਰ ਐਲੀਮੈਂਟ ਆ ED ਨੂੰ ਸੌਂਪ ਦਿੱਤੇ।
ਜੀ। ਜੀ। ਜੀ
ਇਹਨਾਂ ਸਬੂਤਾਂ ਦੇ ਆਧਾਰ ਤੇ ਕੋਰਟ ਨੇ ਵੀ ਫੋਰੈਸਟ ਅਫਸਰ ਨੂੰ ਸੰਮਨ ਕੀਤਾ ਆ।
ਜੀ
ਅਫਸਰਾਂ ਨੂੰ ਸਵਾਲ ਹੀ ਪੁੱਛੇ ਗਏ ਉਹਨਾਂ ਟ੍ਰਾਂਸਫਰ ਕਿੱਥੇ ਕਰਵਾਈ, ਕਿੱਦਾਂ ਕਰਵਾਈ, ਕਿੰਨੀ ਕਿੰਨੀ ਰਿਸ਼ਵਤ ਦਿੱਤੀ ਆ। ਤੇ ਜਿਹੜੀ ਵਿਜੀਲੈਂਸ ਨੇ ਜਾਂਚ ਕੀਤੀ, ਉਹ 'ਚ ਇੱਕ ਗੱਲ ਸਾਹਮਣੇ ਆਈ ਸੀ ਵੀ ਰੇਟ ਬੜੇ ਸੋਹਣੇ ਫਿਕਸ ਸੀ ਭੰਡਾਰੀ ਸਾਹਿਬ, ਜਿਹੜੀ ਵਿਜੀਲੈਂਸ ਜਾਂਚ ਦੇ ਵਿੱਚ ਪ੍ਰੂਵ ਹੋਈ ਆ।
ਜੀ ਜੀ। ਫਿਕਸ ਰੇਟ ਕਿਤੇ ਕਹਿੰਦੇ ਵੀ ਨਾ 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 ਟਕਾ ਵੱਧ ਨਾ ਟਕਾ ਘੱਟ, ਨੋ bargaining.
ਹਾਂ, ਘੱਟ ਆਂਦੇ ਵੀ ਜਿਹੜੀ DFO, ਨੋ ਬਾਰਗੇਨਿੰਗ, DFO ਦੀ ਟ੍ਰਾਂਸਫਰ ਕਰਦੇ ਸੀ ਨਾ ਡਿਸਟ੍ਰਿਕਟ ਫੋਰੈਸਟ ਅਫਸਰ ਦੀ, 10 ਤੋਂ 20 ਲੱਖ ਰੁਪਈਆ ਲੈਂਦੇ ਸੀ ਨੇ, ਫਿਕਸ ਰੱਖਦੀ ਘੱਟੋ ਘੱਟ 10, ਬਹੁਤ ਵੱਡੀ ਸਿਫਾਰਿਸ਼ 10, ਤੇ ਜਿਹਦੀ ਕੋਈ ਸਿਫਾਰਿਸ਼ ਨਹੀਂ 20 ਲੱਖ ਰੁਪਈਆ, ਤੇ ਜਿੱਥੇ ਮਰਜ਼ੀ ਲੱਗ ਜਾਓ।
ਜੀ ਜੀ ਜੀ
ਜਿਹੜਾ ਆਂਦੇ ਵੀ ਫੋਰੈਸਟ ਰੇਂਜਰ ਸੀ, ਉਹਦੇ ਲਈ ਰੇਟ ਰੱਖਿਆ 5 ਤੋਂ 8, ਫਿਰ ਸਿਫਾਰਸ਼ੀ ਦਾ 5 ਤੇ ਜਿਹੜਾ ਬਿਨਾਂ ਸਿਫਾਰਸ਼ ਹੋਈ 8।
ਜੀ ਜੀ
ਤੇ ਬਲੋਕ ਅਫਸਰ ਦਾ ਰੇਟ ਰੱਖਿਆ ਸੀ 5 ਲੱਖ ਰੁਪਈਆ, ਸਿੱਧਾ ਹੀ ਫਿਕਸ, ਉਹ 'ਚ ਕਿਸੇ ਨੂੰ ਕੋਈ ਘੱਟ ਵੱਧ ਨਹੀਂ।
ਜੀ ਜੀ
ਤੇ ਜਿਹੜੇ ਆਂਦੇ ਵੀ ਫੋਰੈਸਟ ਗਾਰਡ ਲੱਗਦੇ ਸੀ, ਉਹਨਾਂ ਦਾ ਵੀ 2 ਤੋਂ ਲੈ ਕੇ 3 ਲੱਖ ਤੱਕ ਰੇਟ ਉਹਨਾਂ ਨੇ ਫਿਕਸ ਕਰਤੇ ਸੀ। ਸਾਧੂ ਸੰਤ ਆਂਦੇ ਆਪਣੇ ਨਜ਼ਦੀਕੀਆਂ ਰਾਹੀਂ ਪੈਸੇ ਲੈਂਦੇ ਸੀ। ਹੁਣ ਵੇਖੋ ਜੀ, ED ਇਹਨਾਂ ਨੂੰ ਪਹੁੰਚ ਗਈ ਆ।
ਜੀ
ਤੇ ਵੈਸੇ ਸਾਡਾ ED ਨੂੰ ਹੈਗਾ ਵੀ ਸਾਰਿਆਂ ਦੇ ਹੱਥ ਪਾਓ ਜਿਨ੍ਹਾਂ ਦੇ ਅੰਦਰ ਜਾ ਚੁੱਕੇ ਆ।
ਜੀ। ਨਹੀਂ ਜੀ,
ਇਹ ਤੇ ਦੋ ਵਾਰੀ ਵਿਚਾਰੇ ਜੇਲ੍ਹ ਯਾਤਰਾ ਕਰ ਗਿਆ, ਤੀਜਾ ਬਣ ਜਾਣਾ, ਫਿਰ ਪੋਸਟ ਮੈਟ੍ਰਿਕ ਸਕਾਲਰਸ਼ਿਪ ਵਾਲਾ ਵੀ ਆਹੀ ਨਾ ਕੰਮ।
ਉਹਦੇ ਚ ਵੇਖੋ ਰਕੇਸ਼ ਜੀ, ਜਿਹੜੇ ਕਾਲਜ ਐਗਜ਼ਿਸਟ ਨਹੀਂ ਕਰਦੇ ਹੈ ਉਹਨਾਂ ਨੂੰ ਵੀ ਦੇ ਦਿੱਤੇ ਪੈਸੇ, ਤੇ 69 ਕਰੋੜ ਰੁਪਏ ਦਾ ਮਾਮਲਾ ਵੀ ਪੈਸੇ ਇਹਨਾਂ ਨੂੰ ਰਕੇਸ਼ ਜੀ ਸਭ ਕੁਝ ਹਜਮ, ਰੇਤਾ ਇਹ ਹਜਮ ਕਰ ਗਏ, ਟਰੀ ਗਾਰਡ ਇਹ ਹਜਮ ਕਰ ਗਏ, ਦਰਖਤ ਇਹ ਵੱਢ ਵੱਢ ਖਾ ਗਏ ਹੈ ਨਸ਼ਾ
ਇਹਨਾਂ ਦਾ ਹਾਜ਼ਮਾ ਹੀ ਬੜਾ ਤਗੜਾ ਜੀ। ਜਦੋਂ ਫੜੇ ਜਾਂਦੇ ਆ ਉਦੋਂ ਬਿਮਾਰ ਹੋ ਜਾਂਦੇ ਆ, ਉਦੋਂ ਇਹਨਾਂ ਦਾ ਅੰਗ ਕੋਈ ਨਹੀਂ ਕੰਮ ਕਰਦਾ।
ਜੀ ਜੀ।
ਜਦੋਂ ਬਾਹਰ ਆਉਂਦੇ ਆ ਫਿਰ ਘੋੜੇ ਵਾਂਗੂ ਭੱਜੇ ਫਿਰਦੇ। ਵੇਖੋ ਕੈਪਸੂਲ ਕਿਹੜਾ ਖਾਂਦੇ ਆ ਇਹ? ਇਹ ਸੋਨ ਭਸਮ ਆਂਦੇ ਖਾਂਦੇ ਆ।
ਰਕੇਸ਼ ਜੀ, ਮੈਂ ਇੱਕ ਗੱਲ ਰਕੇਸ਼ ਜੀ ਹੈਗੀ ਜੇ, ED ਨੇ ਇਹਨਾਂ ਨੂੰ ਵਕਤ ਪਾਇਆ ਜੇ, ਭਾਵੇਂ CBI ਦੀ ਉਹਨਾਂ ਨੇ ਬੈਨ ਲਾਤਾ ਸੀ ਉਦੋਂ ਕੈਪਟਨ ਸਰਕਾਰ ਨੇ ਵੀ CBI ਸਾਨੂੰ ਪੁੱਛਣ ਤੋਂ ਬਿਨਾਂ ਪੰਜਾਬ 'ਚ ਨਹੀਂ ਆ ਸਕਦੀ, ਸੈਂਟਰ ਨੇ ED ਤਗੜੀ ਕਰਤੀ ਹੈ ਥਾਪੀ ਦੇ ਕੇ।
ED ਨੇ ਵਕਤ ਪਾਇਆ ਜੀ,
ਤੁਸੀਂ ਦੇਖੋ ED ਨੇ ਕੱਲ ਤੀਸਰੀ ਵਾਰ ਸੰਮਨ ਦਿੱਤਾ ਸੀ ਕੇਜਰੀਵਾਲ ਸਾਹਿਬ ਨੂੰ, ਕੱਲ ਉਹਨਾਂ ਨੇ ਵੀਡੀਓ ਜਾਰੀ ਕੀਤੀ ਵੀ ਮੇਰੇ ਨਾਲ ਇਹ ਬਿਲਕੁਲ ਰਾਜਨੀਤਿਕ ਦੀ ਭਾਵਨਾ, ਮੈਂ ਤਾਂ ਕੱਟੜ ਇਮਾਨਦਾਰ ਪਾਰਟੀ ਹੈ, ਸਾਨੂੰ ਬਦਨਾਮ ਕਰ ਰਹੇ ਹੈ। ਪਰ ਤੁਸੀਂ ਦੇਖੋ ਉਹਦੇ 'ਚ ਦੋ ਪਹਿਲੂ ਹੈ ਵੀ ਵਾਕਈ ਤੁਸੀਂ ਕੁਛ ਨਹੀਂ ਕੀਤਾ ਤੇ ਤੁਹਾਨੂੰ ਉਹਦੇ 'ਚ ਜਵਾਬ ਦੇਣ 'ਚ ਪੇਸ਼ ਹੋਣ 'ਚ ਕੋਈ ਹਰਜ ਨਹੀਂ ਹੈ।
ਹਰਜ ਨਹੀਂ ਹੈਗਾ।
ਤੁਸੀਂ ਕਹਿੰਦੇ ਮੈਂ ਲੋਕ ਸਭਾ ਦੇ ਵਿੱਚ ਜਿਹੜਾ ਪ੍ਰਚਾਰ ਕਰਨਾ, ਰਕੇਸ਼ ਜੀ ਮਾਫ ਕਰੋ, 543 ਸੀਟਾਂ ਪੰਜਾਬ ਤੇ ਦਿੱਲੀ ਨੂੰ ਜੇ ਛੱਡ ਦਈਏ ਤੇ ਤੁਹਾਡੇ ਕੋਲ ਹੈ ਹੀ ਕੀ? ਇੱਕ ਲੋਕ ਸਭਾ ਦਾ ਤੁਹਾਡਾ ਸੰਸਦ ਹੈ, ਉਹ ਵੀ ਸਿੱਧੂ ਸਾਹਿਬ ਕਹਿੰਦੇ ਆ ਵੀ ਕਾਂਗਰਸ ਤੋਂ ਤੁਸੀਂ ਧਾਰਾ ਮੰਗਿਆ, ਦਿੱਲੀ 'ਚ ਕਦੀ ਲੋਕ ਸਭਾ ਨਹੀਂ ਜਿੱਤੇ, ਸਰਕਾਰ ਇਹਨਾਂ ਤਿੰਨਾਂ ਵਾਰਾਂ ਬਣਾ ਲਈ ਜੇ, ਪਰ ਲੋਕ ਸਭਾ ਸੀਟ ਕੋਈ ਨਹੀਂ ਜਿੱਤੇ, ਤੇ ਪੰਜਾਬ ਦੇ ਵਿੱਚ ਕਾਂਗਰਸ ਦੇ ਨਾਲ ਗਠਬੰਧਨ ਕਰਦੇ ਫਿਰਦੇ ਆ।
ਮੈਂ ਇੱਕ ਇੱਕ
ਤੇ ਵੀ ਕਿੱਥੇ ਤੁਸੀਂ ਬਾਕੀ ਸਟੇਟਾਂ 'ਚ ਪ੍ਰਚਾਰ ਕਰਕੇ ਵੇਖ ਲਿਆ, ਨੋਟਾਂ ਤੋਂ ਘੱਟ ਵੋਟਾਂ ਤੁਹਾਨੂੰ ਮਿਲੀਆਂ, ਵੀ ਤੁਸੀਂ ਪ੍ਰਚਾਰ ਐਵੇਂ ਕੀ ਕਰਨਾ ਇਸ ਕਰਕੇ।
ਮੋਟਾ ਘੱਟ ਵੋਟਾਂ। ਵੇਖੋ ਜੀ, ਪੰਜਾਬ ਨੂੰ ਹੀ ਕਰਜ਼ਾਈ ਕਰੀ ਜਾਣ ਡੇ। ਲੋਕਾਂ ਨੂੰ ਉਮੀਦ ਸੀ ਵੀ ਕਰਜ਼ਾ ਲਾਹਣਗੇ, ਪਰ ਕੋਈ ਕਰਜ਼ਾ ਕੁਰਜ਼ਾ ਲੱਥਾ, ਖਰਚੀ ਜਾਣ ਡੇ ਜੇ, ਐਵੇਂ ਤੜਾ ਤੜ ਪੈਸੇ ਖਰਚੀ ਜਾਣ ਡੇ ਜੇ ਬੋਰਡਾਂ ਦੇ ਉੱਤੇ।
ਜੀ
ਜਿਹੜੇ ਚੌਂਕ 'ਚ ਵੇਖੋ ਇੱਕ ਬੋਰਡ 'ਚ ਚਾਰ ਚਾਰ ਬੋਰਡ ਲੱਗਦੇ। ਕਈ ਵਾਰੀ ਬੋਰਡ ਵੇਖਦੇ ਆ ਐਕਸੀਡੈਂਟ ਹੀ ਹੋ ਜਾਂਦਾ ਬੰਦੇ ਦਾ। ਕਈ ਵਾਰੀ ਫੋਟੋ ਵੀ ਇੰਨੀ ਕੁ ਵੇਖ ਲੈਂਦੇ ਅੱਕ ਜਾਂਦਾ ਬੰਦਾ। ਇੱਕ ਵਾਰੀ ਨਾ ਦੋ MLA ਇੱਥੇ ਖਲੋਤੇ ਸੀ, ਹਲਕਾ ਨੋਰਥ ਹੁੰਦਾ ਸੀ ਉਦੋਂ, ਜਿਹੜਾ ਈਸਟ ਹੈਗਾ ਹੁਣ।
ਜੀ।
ਤੇ ਉਹ ਇੱਕ ਬੰਦੇ ਨੇ ਖਬਰ ਲਾਈ ਵੀ ਆਂਦਾ ਇੱਕ ਤੇ ਕੈਂਡੀਡੇਟ ਇਦਾਂ ਦਾ ਵੀ ਜਿਹਨੂੰ ਕੋਈ ਜਾਣਦਾ ਹੀ ਨਹੀਂ, ਇੱਕ ਇਦਾਂ ਦਾ ਹੈਗਾ ਇੰਨੀ ਵਾਰੀ ਹਾਰ ਚੁੱਕਾ ਵੀ ਉਹਨੂੰ ਵੇਖ ਵੇਖ ਕੇ ਲੋਕ ਅੱਕ ਗਏ ਆ, ਵੋਟਾਂ ਕਿਹਨੂੰ ਪਾਉਣ।
ਚਲੋ ਰਕੇਸ਼ ਜੀ, ਗੱਲ ਹੈ ਕਿ ਵੀ ED ਨੇ ਇਹਨਾਂ ਨੂੰ ਵਕਤ ਪਾਇਆ, ਹਾਲਾਂਕਿ ਉਹਨਾਂ ਦਾ ਆਰੋਪ ਇਹ ਵੀ ਹੈ ਕਿ ਵੀ ED ਤੰਗ ਕਰ ਰਹੀ ਹੈ ਜਿੱਥੇ ਬੀਜੇਪੀ ਦੇ ਬੰਦੇ ਨਹੀਂ ਆ। ਕੋਈ ਵੀ ਬੰਦਾ ਕਹਿੰਦੇ ਬੀਜੇਪੀ ਦਾਖਲ ਹੋ ਜਾਂਦਾ ਨਾ, ਸ਼ਾਮਲ ਹੋ ਜਾਂਦਾ, ਉਹਦੇ ਸਾਰੇ ਕੇਸ ਕੂਸ ਬੰਦ ਕਰ ਦਿੰਦੇ ਆ।
ਉਹਨਾਂ ਡਾਟਾ ਦਿੱਤਾ ਵੀ ED ਨੇ ਜਿਹੜੇ ਬੰਦਿਆਂ ਦੇ ਕੇਸ ਕੀਤੇ 85% ਜਿਹੜੇ ਆ ਆਪੋਜੀਸ਼ਨ ਪਾਰਟੀ ਦੇ, ਚਲੋ ਹੋਊਗਾ, ਪਰ ਫੜੇ ਤੇ ਉਹੀ ਆ ਨਾ ਵੀ ਜਿਹੜੇ ਕਰਪਟ ਹੈਗੇ ਆ।
ਨਾ ਆਪਾਂ ਚਲੋ
ED ਨੇ ਵੀ ਅਦਾਲਤ ਜਾ ਕੇ ਸਬੂਤ ਦੇਣੇ ਆ, ਨਹੀਂ ਤੇ ਅਦਾਲਤ ਛੱਡ ਦੂਗੀ।
ਜੀ, ਚਲੋ ਰਕੇਸ਼ ਜੀ, ED ਨੇ ਇੱਕ ਹੋਰ ਰੇਡ ਮਾਰੀ ਜੇ ਕੱਲ ਹਰਿਆਣਾ ਦੇ ਵਿੱਚ, ਬੜੀ ਰੌਲਾ ਸੀਗਾ, ਰੇਡ ਵੱਜੀ ਹੈ। Ex MLA ਸਾਹਿਬ ਨੇ, ਦਿਲਬਾਗ ਸਿੰਘ ਇਹਨਾਂ ਦਾ ਨਾਂ ਆ, ਕਿ ਵੇਖੋ ਨਾ 5 ਕਰੋੜ ਰੁਪਈਆ ਕੈਸ਼ ਰਕੇਸ਼ ਜੀ, ਤੇ ਕੁਝ ਬਿਸਕੁਟ ਵੀ ਮਿਲੇ ਆ ਸੋਨੇ ਦੇ, ਤੁਸੀਂ ਵਿਸਤਾਰ ਨਾਲ ਦੱਸ ਦਿਓ। ਕਹਿੰਦੇ ਕੁਝ ਵਿਦੇਸ਼ਾਂ 'ਚ ਪ੍ਰਾਪਰਟੀਆਂ ਵੀ ਬਣਾਈਆਂ, ਦੇਸ਼ 'ਚ ਤੇ ਬਣਾਈ ਬਣਾਈ ਹੈ ਵੀ, ਕਹਿੰਦੇ ਵੀ ਕੁੜ ਕੁੜ ਕਿਤੇ ਚੋਗਾ ਚੁਗਣਾ ਕਿਤੋਂ, ਆਂਡੇ ਵਿਦੇਸ਼ਾਂ 'ਚ ਦੇਖਦੇ ਜਾ ਕੇ, ਤੇ ਹੋਰ ਵੀ ਕਹਿੰਦੇ ਕੋਈ ਹਥਿਆਰ ਹਥਿਊਰ ਵੀ ਫੜੇ ਗਏ ਨੇ।
ਵੇਖੋ ਜੀ, ਹੁਣ ਸਵਿਸ ਬੈਂਕ 'ਚ ਇਹ ਪੈਸੇ ਤੇ ਮਤਲਬ ਰੌਲਾ ਬੜਾ ਪੈ ਗਿਆ, ਸਰਕਾਰ ਵੀ ਇਸ ਕੰਮ 'ਚ ਆਈ ਬੀਜੇਪੀ ਦੀ ਵੀ ਸਵਿਸ ਬੈਂਕਾਂ 'ਚ ਸਾਰਾ ਪੈਸੇ ਲਿਆ ਕੇ ਲੋਕਾਂ ਨੂੰ ਦੇ ਦੇਣਾ 15-15 ਲੱਖ। ਤੇ ਉਹ ਜਿਹੜੇ ਆਪਣੇ ਉਹ ਸੰਤ ਜੀ ਹੈਗੇ ਆ ਯੋਗਾ ਵਾਲੇ ਗੁਰੂ ਰਾਮਦੇਵ ਜੀ, ਉਹ ਬਾਬਾ ਰਾਮਦੇਵ ਜੀ ਕਹਿੰਦੇ ਜੇ ਇੱਕ ਮਹੀਨੇ 'ਚ ਨਾ ਪੈਸੇ ਵਾਪਸ ਨਾ ਆਏ ਤੇ ਮੈਂ ਸਰਕਾਰ ਦੇ ਖਿਲਾਫ ਪ੍ਰਚਾਰ ਕਰੂੰ।
ਬਾਬਾ ਰਾਮਦੇਵ ਜੀ,
ਉਹ ਸਰਕਾਰ ਕੋਲ ਸਹੂਲਤਾਂ ਲੈ ਕੇ ਬਾਬਾ ਰਾਮਦੇਵ ਹੋਣੀ ਚੁੱਪ ਕਰਕੇ ਬਹਿ ਗਏ, ਕਦੀ ਬੋਲੇ ਹੀ ਨਹੀਂ, ਨਾ ਕੋਈ ਯੋਗ ਦਾ ਕੈਂਪ ਲਾਉਂਦੇ ਜੇ, ਨਾ ਕਿਸੇ ਨੂੰ ਯੋਗ ਸਿਖਾਉਂਦੇ ਜੇ, ਵਪਾਰੀ ਬਣ ਕੇ ਲਾਲਾ ਰਾਮਦੇਵ ਜੀ ਆਪਣੀਆਂ ਦਵਾਈਆਂ ਵੇਚਣ ਡੇ ਆ।
ਉਹ ਲਾਲਾ ਰਾਮਦੇਵ ਆ ਉਹ ਜੀ
ਹੁਣ ਵੇਖੋ ਵੀ ਸਰਕਾਰਾਂ ਗਰੀਬ ਹੋਈ ਜਾਂਦੀਆਂ, ਜਿਹੜਾ ਅਸੀਂ ਅੱਗੇ ਬੜੀ ਵਾਰੀ ਗੱਲ ਕੀਤੀ ਆ, ਇਹ ਜਿਹੜੇ ਨੇਤਾ ਚੁਣੇ ਜਾਂਦੇ ਆ ਇਹ ਦਿਨੋਂ ਦਿਨ ਅਮੀਰ ਹੋਈ ਜਾਂਦੇ ਆ।
ਜੀ।
ਕਿੱਦਾਂ ਹੋਈ ਜਾਂਦੇ ਆ? ਲੋਕਾਂ ਨੂੰ ਲੁੱਟੀ ਜਾਂਦੇ ਆ, ਲੋਕਾਂ ਨੂੰ ਮੁਫਤ ਬਿਜਲੀ, 10 ਕਿਲੋ ਕਣਕ ਦੇ ਦਿੱਤੀ, ਕਿਸੇ ਨੂੰ ਆਟਾ ਦੇ ਦਿੱਤਾ, ਕਿਸੇ ਨੂੰ ਚੌਲ ਦੇ ਦਿੱਤੇ, ਤੇ ਲੋਕਾਂ ਨੂੰ ਇੰਨਾ ਕੰਮਾਂ ਚ ਉਲਝਾਇਆ।
5 ਕਿਲੋ,
ਤੁਹਾਡੇ ਵਾਲੀ ਗੱਲ ਵੀ ਗਲੀ ਸੜਕ ਬਣ ਜੇ ਨਾ ਤੇ ਉਹ ਨਹੀਂ ਕਰਦੇ। ਮੈਂ ਐਕਸੀਅਨ ਸਾਹਿਬ ਨੂੰ ਫੋਨ ਕੀਤਾ ਵੀ ਯਾਰ ਸਾਡੀ ਕਲੋਨੀ ਸੜਕ ਬਣਾ ਦਿਓ, ਕਹਿੰਦੇ ਐਮਐਲਏ ਕੋਲ ਕਹਾਓ। ਅਜੇ ਵੀ ਮਤਲਬ ਐਮਐਲਏ ਦੀ ਮਰਜ਼ੀ ਤੋਂ ਬਿਨਾਂ ਸੜਕ ਨਹੀਂ ਬਣ ਸਕਦੀ।
ਹਾਂ ਬਿਲਕੁਲ ਠੀਕ ਹੈ ਜੀ
ਕਾਹਦੇ ਜ਼ਿਆਦਾ ਅਸੀਂ ਬੇਸਿਕ ਸਹੂਲਤਾਂ ਨਹੀਂ ਤੁਹਾਨੂੰ ਪ੍ਰੋਵਾਈਡ ਕਰਾਈਆਂ ਜਾ ਰਹੀਆਂ ਤੇ ਯਾਦ ਕਦੇ ਜੇ।
ਜੀ
ਹੁਣ ਇਹ ਐਮਐਲਏ ਸਾਹਿਬ ਸਾਬਕਾ ਐਮਐਲਏ ਆ ਯਮੁਨਾ ਨਗਰ ਦੇ ਸਰਦਾਰ ਦਿਲਬਾਗ ਸਿੰਘ ਜੀ, ਇਹਨਾਂ ਦੇ ED ਨੇ ਰੇਡ ਕੀਤਾ।
ਜੀ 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 ਜੀ
ਆਰੋਪ ਹੈਗਾ ਵੀ ਮਨੀ ਲਾਂਡਰਿੰਗ ਦਾ ਤੇ ਇਲੀਗਲ ਮਾਈਨਿੰਗ ਦਾ, ਖਨਨ ਦਾ ਕੰਮ ਕਰਦੇ ਸੀ।
ਜੀ। ਵੇਖੋ ਰਕੇਸ਼ ਜੀ, ਜਿੰਨੇ ਲੀਡਰ ਹਨ ਨਾ ਜੀ, ਉਹਨਾਂ ਦਾ ਨਾਂ ਕਿਤੇ ਨਾ ਕਿਤੇ ਕਨੈਕਸ਼ਨ ਇਲੀਗਲ ਮਾਈਨਿੰਗ ਨਾਲ ਨਾ, ਜਾਂ ਫਿਰ ਉਹ ਸ਼ਰਾਬ ਮਾਫੀਏ ਨਾਲ, ਇਹਨਾਂ ਦੇ ਨਾਮ ਵੱਲੋਂ ਜਿਹੜੇ ਵੀ ਜੀ ਨਹੀਂ ਟਰਾਂਸਪੋਰਟ ਦੇ ਨਾਲ।
ਇਹ ਕਰੰਸੀ ਮਾਈਨਿੰਗ 'ਚ ਰੇਤ ਸੋਨੇ ਨਾਲ ਮਹਿੰਗੀ ਹੋ ਗਈ ਆ, ਰੇਤ ਦਾ ਕਰੋ।
ਜੀ
ਉਹ ਆਂਦੇ ਵੀ ਇਹ ਮਾਈਨਿੰਗ ਦਾ ਕੰਮ ਕਰੋ।
ਜੀ
ਤੇ ਜਦੋਂ ਇਹਨਾਂ ਦੇ ਘਰ ਰੇਡ ਕੀਤਾ ਤੇ ਕੱਲ੍ਹ ਦੀ ਰੇਡ ਕਰ ਤਲਾਸ਼ੀ ਹੋਈ, 3 ਬਿਸਕੁਟ ਮਿਲ ਗਏ ਭੰਡਾਰੀ ਸਾਹਿਬ ਸੋਨੇ ਦੇ, 5 ਕਰੋੜ ਮਿਲਿਆ ਜੇ ਕੈਸ਼।
ਜੀ।
ਆਂਦੇ ਵੀ ਗਿਣ ਗਿਣ ਥੱਕ ਗਏ ਲੋਕੀ।
ਥੱਕ ਗਈ ED ਵਾਲੇ
ਐਵੇਂ ਥੋੜਾ ਸ਼ਾਮ ਸੁੰਦਰ ਆਣੇ ਇਸੇ ਕਰਕੇ ਕਰੰਸੀ ਮਸ਼ੀਨ ਨੋਟਿੰਗ ਮਸ਼ੀਨ ਰੱਖੀ ਗਿਣਨ ਵਾਲੀ ਵੀ ਅਧਿਕਾਰੀ ਆਉਣ ਤੇ ਵਿਚਾਰਿਆਂ ਦਾ ਪਸੀਨਾ ਨਾ ਬਹੁਤਾ ਨਿਕਲੇ, ਮਸ਼ੀਨ ਭਾਵੇਂ ਖਰਾਬ ਹੋ ਜਾਏ, ਗਰਮ ਹੋ ਜਾਏ, ਇੱਕ ਅੱਧੀ ਹੋਰ ਲਿਆਣੀ ਪੈ ਜੇ।
ਮਸ਼ੀਨ ਟਾਈਮ ਨਹੀਂ, ਉਹਨਾਂ ਨੇ ਦੇਖਿਆ ਕਿ ਅਖੀਰ ਗਏ ਜੀ ਵੀ ਮੇਰੇ ਪਰਿਵਾਰ ਨੂੰ ਬਹੁਤੀ ਮਿਹਨਤ ਨਾ ਕਰਨੀ ਪਵੇ, ਵੀ ਰੈਂਡਮਲੀ ਚੈੱਕ ਕਰ ਲਈਏ ਵੀ ਕਿੰਨੇ ਪੈਸੇ ਦਿੱਤੇ ਆ। ਦੇਖੋ ਨਾ, ਸ਼ਿਆਮ ਸੁੰਦਰ ਸਾਹਿਬ ਵੀ ਵਿਚਾਰੇ ਜਾ ਚੁੱਕੇ ਨੇ ਤੇ PSIC ਚ ਹੋਇਆ ਕੀ, ਕਿਹਨਾਂ ਦੇ ਨਾਂ ਜ਼ਮੀਨਾਂ ਗਈਆਂ, ਕਿਹੜੇ ਬੰਦੇ ਪਲਾਟ ਹੈ, ਕਿਹੜੇ IAS ਅਫਸਰ ਨੇ।
ਹਾਂ,
ਉਹ ਵਿਜੀਲੈਂਸ ਜਿਵੇਂ ਤੁਸੀਂ ਦੱਸਿਆ ਵੀ ED ਨੇ ਰਿਕਾਰਡ ਮੰਗਿਆ, ਇਹ ਦੱਬ ਕੇ ਬੈਠੀ, ਉਹਨੂੰ ਲੱਗਦਾ ED ਇਸ ਮਾਮਲੇ ਦੇ ਵਿੱਚ ਵੀ ਕੋਰਟ ਜਾਊਗੀ
ਕੋਰਟ 'ਚ ਜਾਊਗੀ। ਹੁਣ ਵੇਖੋ ਗੱਲਾਂ ਕਰਦੇ ਆ ਵੀ ਦੇਸੀ ਪਾਓ ਗਾਂਧੀ ਆ, ਵੇਖੋ ਖੱਦਰ ਬਣ ਗਏ, ਕੁੜਤੇ ਪਜਾਮੇ ਪਾ ਕੇ ਦੱਸਦੇ ਵੀ ਅਸੀਂ ਬੜੇ ਦੇਸ਼ ਦੇ ਹੈਗੇ ਭਗਤ ਆ, ਗਾਂਧੀ ਦੇ ਚੇਲੇ ਆ।
ਜੀ। ਭਗਤ ਆ,
ਤੇ ਸ਼ਰਾਬ ਮਿਲੀ ਜੇ 100 ਬੋਤਲਾਂ ਵਿਦੇਸ਼ੀ ਸ਼ਰਾਬ, ਵਿਦੇਸ਼ਾਂ ਵਿੱਚ ਬਣਾਈ ਜਾਇਦਾਦ, ਉਹਦੇ ਵੀ ਕਾਗਜ਼ਾਤ ਮਿਲੇ ਜੇ।
ਵਾਹ ਜੀ
ਇਲੀਗਲ 4 ਵਿਦੇਸ਼ੀ ਰਾਈਫਲਾਂ ਵੀ ਮਿਲੀਆਂ ਜੇ ਇਹਦੇ ਘਰੋਂ।
ਜੀ
ਤੇ ਹੁਣ ਤੁਸੀਂ ਵੇਖ ਲਓ ਵੀ ਇਹ ਕਿੱਡਾ ਕਾਰੋਬਾਰ ਕਰਦਾ ਸੀ, ਗਿਣਦੇ ਅਧਿਕਾਰੀ ਨੋਟ ਗਿਣ ਗਿਣ ਥੱਕ ਗਏ। ਹੁਣ ਇੱਦਾਂ ਹੀ ED ਨੇ ਉੱਥੇ ਨਾ ਹਰਿਆਣੇ 'ਚ ਹੋਰ ਵੀ ਬੜੀ ਥਾਂ 'ਤੇ ਰੇਡ ਕੀਤੇ, ਜਿਹੜੇ ਖਣਨ ਦਾ ਕੰਮ ਕਰਦੇ ਆ, ਮਾਈਨਿੰਗ ਦਾ, ਉਹਨਾਂ 'ਤੇ ਕੀਤੇ ਆ।
ਜੀ
ਸੋਨੀਪਤ ਤੋਂ ਇੱਕ ਹੈਗੇ ਆ ਕਾਂਗਰਸ MLA Surinder Pawar ਤੇ ਉਹਦਾ ਸਹਿਯੋਗੀ ਆ ਸੁਰੇਸ਼ ਤਿਆਗੀ, ਉਹਨਾਂ ਦੇ ਘਰ ਵੀ ED ਪਹੁੰਚ ਗਈ ਆ।
ਜੀ
ਕਰਨਾਲ ਦੇ ਇੱਕ BJP ਨੇਤਾ ਮਨੋਜ ਵਧਵਾ, ਉਹ ਵੀ ਖਣਨ ਦਾ ਕੰਮ ਕਰਦੇ ਆ, ਉਹਦੇ ਘਰ ਵੀ ED ਪਹੁੰਚ ਗਈ ਆ।
ਜੀ
ਉਹਨਾਂ ਦੇ BJP ਦੇ ਨਹੀਂ ਪਹੁੰਚਦੇ ਆ, BJP ਦੇ ਪਹੁੰਚ ਗਈ ਜੇ।
ਜੀ।
ਇਸ ਤੋਂ ਇਲਾਵਾ ਫਰੀਦਾਬਾਦ, ਸੋਨੀਪਤ, ਕਰਨਾਲ, ਮੁਹਾਲੀ ਤੇ ਚੰਡੀਗੜ੍ਹ ਵਿੱਚ ਵੀ ਛਾਪੇਮਾਰੀ ਕੀਤੀ ਜਾ ਰਹੀ। ਵੇਖੋ ਪੰਜਾਬ 'ਚ ਕੰਮ ਕਰਦੀ ਦਿਖਦੀ ਵਿਜੀਲੈਂਸ ਤੇ ਮੁਲਕ 'ਚ ਕੰਮ ਕਰਦੀ ਦਿਖਦੀ ED, ਦੋਵਾਂ ਦੇ ਵਧਾਈ ਦੇ ਪਾਤਰ ਆ।
ED, ਚਲੋ ਰਕੇਸ਼ ਜੀ, ਮੈਂ ਰਕੇਸ਼ ਜੀ ਗੱਲ ਹੈਗੀ, ED ਨੇ ਉਹ ਮਾਮਲਾ ਵੇਖੋ ਨਾ, ਉੱਥੇ ਫੜਿਆ ਸੀ ਜਾ ਕੇ, ਉਹ ਕਿਹੜੇ MLA ਸਾਹਿਬ ਸਨ ਜਿਹੜੇ ਨਰੇਸ਼ ਸਾਹਿਬ, ਨਰੇਸ਼ ਜੀ, ਜਿਨ੍ਹਾਂ ਦੇ ਕੋਲੋਂ 354 ਕਰੋੜ ਫੜਿਆ ਸੀ। ਹੈਂ, ਇਹ ਤੇ ਸਿਰਫ ਅਜੇ ਇਹ 5 ਕਰੋੜ ਵਾਲੇ ਹੀ ਨੇ ਵਿਚਾਰੇ, ਇਹ 354 ਕਰੋੜ ਬੈਠੇ ਤੇ ਕਹਿੰਦਾ ਮੈਂ ਤੇ ਊਂਟ 'ਚ ਜੀਰੇ, ਮੂੰਹ 'ਚ ਜੀਰਾ ਨਹੀਂ ਜਿਵੇਂ ਹੁੰਦਾ ਜੀ, ਮੇਰੇ ਕੋਲ ਤਾਂ ਕਹਿੰਦੇ 5 ਕਰੋੜ ਹੀ।
ਹਾਂ, ਇਹ ਕਾਂਗਰਸ ਦੇ ਹੀ, ਕਾਂਗਰਸ ਦੇ ਹੀ। ਹੁਣ ਉਹਨਾਂ ਕਹਿਣਾ ਵੀ ED ਪੈਸੇ ਲਏ ਸੀ ਜਹਾਜ਼ ਦੇ ਵਿੱਚ ਤੇ ਲਿਆ ਕੇ ਸਾਡੇ ਘਰ ਰੱਖਦਾ।
ਜਿਵੇਂ ਚੰਨੀ, ਚਰਨਜੀਤ ਸਿੰਘ ਚੰਨੀ ਦੇ ਭਾਂਜੇ ਘਰੋਂ ਫੜਿਆ ਗਿਆ 8 ਕਰੋੜ ਰੁਪਈਆ, ਤੇ ਮੈਂ ਇੱਕ ਲੀਡਰ ਸਾਹਿਬਾਨ ਨੂੰ ਪੁੱਛਿਆ ਉਦੋਂ ਕਾਂਗਰਸੀ ਸਨ, ਕਹਿੰਦੇ ਜੀ ਉਹ ED ਨਾਲ ਲੈ ਕੇ ਆਈ ਸੀ ਪੈਸੇ। ਮੈਂ ਕਿਹਾ ਵੈਰੀ ਗੁੱਡ, ਚਲੋ ਕਰਨਗੇ।
ਮਤਲਬ ਗੱਲ ਇਦਾਂ ਦੀ, ਐਵੇਂ ਹੀ ਮੂਰਖਾਂ ਵਾਲੀਆਂ ਗੱਲਾਂ ਕਰ ਦਿੰਦੇ। ED ਨੂੰ ਚਾਹੀਦਾ ਵੀ ਜਿਹੜੀਆਂ ਵਿਜੀਲੈਂਸ ਨੇ ਜਿਨ੍ਹਾਂ ਲੀਡਰਾਂ ਦੀਆਂ ਪ੍ਰੋਪਰਟੀਆਂ ਦੀ ਨਾ ਵੈਲਿਊਏਸ਼ਨ ਕੀਤੀ ਹੈ ਨਾ, ਉਹ ED ਕੋਲ ਕਰਾਈ ਜਾਵੇ, ਫਿਰ ਸਹੀ ਨਿਕਲੂਗੀ।
ਨਹੀਂ ਚਲੋ ਰਕੇਸ਼ ਜੀ ਜੀ,
ਜੇ 112 ਕਰੋੜ ਦੀ ਉਹਨੂੰ 12 ਕਰੋੜ ਕਰਤਾ ਵਿਜੀਲੈਂਸ ਨੇ।
ਠੀਕ, ਚਲੋ ਰਕੇਸ਼ ਜੀ ਵੇਖੋ ED ਉਮੀਦ ਹੈ ਕਿ ਹੁਣ ਸ਼ਾਇਦ ਮਾੜਾ ਮੋਟਾ ਡਰ ਇਹਨਾਂ ਲੀਡਰਾਂ ਨੂੰ ਪੈਣਾ ਸ਼ੁਰੂ ਹੋ ਜਾਏ ਰਕੇਸ਼ ਜੀ, ਨਹੀਂ ਤੇ ਇਹਨਾਂ ਨੇ ਤੇ ਕਹਿੰਦਾ ਵੀ ਹਨੇਰੀ ਬੰਨੀ ਹੈ।
ਆਂਦੇ ਸਾਡੀ ਵਾਰੀ ਆ ਲੈਂਦੇ, ਹੁਣ ਵੇਖੋ ਅਸੀਂ ਆਪ ਵਾਲਿਆਂ ਦਾ ਕੀ ਹਾਲ ਕਰਦੇ। ਵੇਖੋ BJP ਦਾ, ਮੈਂ ਕਿਹਾ ਉੱਚੀ ਨਾ ਬੋਲਿਓ, ਜੇ BJP ਵਾਲਿਆਂ ਸੁਣ ਲੈਣਾ ED ਭੇਜ ਦੇਣੀ ਤੁਹਾਡੇ ਵੱਲ।
ਤੁਸੀਂ ਇਹ ਨਾ ਮਤਲਬ ਤੁਸੀਂ ਇਹ ਨਹੀਂ ਕਹਿੰਦੇ ਵੀ ਜੇ ਉਹ ਚੰਗਾ ਕੰਮ ਕਰਦੇ ਉਹਨਾਂ ਨੂੰ ਕਿਉਂ ਪਿੱਠ ਥਾਪੋ ਉਹਨਾਂ ਦੀ, ਵੀ ਸਾਡੇ ਬੰਦਿਆਂ ਨੇ ਚੋਰੀ ਕੀਤੀ ਤਾਂ ਸਾਡਾ ਇਹ ਹਾਲ ਹੋਇਆ। ਉਹ ਪੁਰਾਣੀ ਗੱਲ ਨਹੀਂ ਕਿ ਜੀ ਜਦੋਂ ਮਾਨ ਸਾਹਿਬ ਇਹ ਹੁਣ ਫਿਰ ਚੱਲਣ ਡਿਆ ਅੱਜ ਕੱਲ੍ਹ, ਜਦੋਂ ਯਾਤਰਾ ਚੱਲਣੀ ਉਹਨੂੰ ਲੈ ਕੇ ਮਾਨ ਸਾਹਿਬ ਨੇ ਵੀ ਕੁਛ ਕਿਹਾ ਤੇ ਉੱਧਰੋਂ ਬਿਕਰਮ ਸਿੰਘ ਮਜੀਠੀਆ ਨੇ ਵੀ ਆਖਿਆ ਆਰੋਪ ਪ੍ਰਤਿਆਰੋਪ। ਉਹ ਠੀਕ ਹੈ ਵੀ ਮਾਨ ਸਾਹਿਬ ਨੂੰ ਇਹ ਵੀ ਸਮਝਣਾ ਚਾਹੀਦਾ ਹੈ ਕਿ ਦੂਜਿਆਂ ਨੇ ਕੰਮ ਠੀਕ ਨਹੀਂ ਕੀਤਾ, ਭਾਵੇਂ ਉਹ ਕਾਂਗਰਸ ਸੀ ਭਾਵੇਂ ਉਹ ਅਕਾਲੀ ਦਲ ਸੀ। ਇਸੇ ਕਰਕੇ ਉਹਨਾਂ ਨੂੰ ਘਰ ਬਹਾ ਕੇ ਮੁੱਖ ਮੰਤਰੀ ਹਰਾਤੇ, ਡਿਪਟੀ CM ਹਰਾਤੇ, ਕਈ ਮੰਤਰੀ ਹਰਾਤੇ, ਤੁਹਾਨੂੰ ਮੌਕਾ ਦਿੱਤਾ। ਤੁਸੀਂ ਹੁਣ ਉਹ ਕੰਮ ਕਰੋ ਵਾਕਈ ਜਿਹੜਾ ਕਿ ਪ੍ਰਦੇਸ਼ ਨੂੰ ਅੱਗੇ ਲੈ ਕੇ ਜਾਵੇ ਤਰੱਕੀ ਦੀ।
ਜਿੱਦਾਂ ਕੇਜਰੀਵਾਲ ਸਾਹਿਬ 3 ਵਾਰੀ ਅੱਗੇ ਆਏ ਆ, ਵੀ ਇਹ ਨਾ ਹੋਵੇ ਤੁਹਾਨੂੰ ਦੁਬਾਰਾ 92 92 99 ਤੇ 9 ਦੇ ਆ ਜਾਓ।
ਲੋਕ ਤੁਹਾਡਾ ਬਦਲ ਲੱਭਣ ਲੱਗ ਪੈਣ। ਹਾਂ ਚਲੋ
ਚੰਗਾ ਕੰਮ ਕਰੋ। ਸਾਡੇ ਲੋਕਾਂ ਦੇ ਹੱਡਾਂ 'ਚ ਰਿਸ਼ਵਤ ਵੱਸ ਗਈ ਆ ਜੀ।
ਜੀ
ਅਸੀਂ ਹਰ ਕੰਮ ਚਾਹੁੰਦੇ ਹਾਂ ਰਿਸ਼ਵਤ ਦੇ ਕੇ ਕਰਾਈਏ ਤੇ ਕੰਮ ਹੋ ਜਾਏ ਸਾਡਾ। ਅੱਜ ਹੀ ਸਵੇਰ ਦੀ ਗੱਲ ਕਰਦਾ, ਸਾਡੇ ਇੱਕ SMO doctor Madan Mohan ਬੜੇ ਨੇਕ ਅਧਿਕਾਰੀ ਤੇ ਕਦੀ ਜ਼ਿੰਦਗੀ ਦਾ ਪੈਸਾ ਨਹੀਂ ਲਿਆ। ਉਹ ਆਂਦੇ ਦੀਵਾਲੀ ਤੇ ਇੱਕ ਡਾਕਟਰ ਆਈ, ਮਹਿਲਾ ਡਾਕਟਰ, ਤੇ ਉਹਦਾ ਨਾਲ ਪਤੀ ਮੇਰੇ ਕੋਲ, ਤੇ ਉਹ ਆਂਦੇ ਮੈਨੂੰ ਡੱਬਾ ਤੇ ਲਿਆਏ ਤੇ ਨਾਲ ਲਿਫਾਫਾ ਲਿਆਏ। ਕਹਿੰਦਾ ਮੈਂ ਕੀ ਜੀ ਇਹ ਸੇਵਾ? ਉਹ ਆਂਦੇ ਵੀ ਮੈਂ ਤਾਂ ਕਦੀ ਜ਼ਿੰਦਗੀ ਨਹੀਂ ਲਈ। ਉਹ ਆਂਦੇ ਜੀ ਜਿੱਥੇ ਅਸੀਂ ਪਹਿਲਾਂ ਕੰਮ ਕਰਦੇ ਹਾਂ ਨਾ, ਉੱਥੇ SMO ਛੁੱਟੀ ਦੇਣ ਦਾ ਵੀ 500 ਰੁਪਈਆ ਨਾਲ ਛੁੱਟੀ ਦੇਣ 500 ਲਾਓ ਤੇ ਫਿਰ ਦਿੰਦਾ ਸੀ। ਅਸੀਂ ਤੇ ਸੋਚਿਆ ਵੀ ਤੁਸੀਂ ਵੀ ਇੱਦਾਂ ਦੇ ਹੋਵੋਗੇ। ਮਤਲਬ ਲੋਕਾਂ ਦੇ ਹੱਡਾਂ 'ਚ ਰਿਸ਼ਵਤ ਵਸ ਗਈ ਆ ਵੀ ਦੇਣਾ ਚਾਹੁੰਦੇ ਆ।
ਉਹ ਤੇ ਰਕੇਸ਼ ਜੀ, ਮਾਨ ਸਾਹਿਬ ਨੇ ਵੀ ਕਿਹਾ ਸੀ ਵੀ ਸਾਨੂੰ ਲੋਕਾਂ ਨੂੰ ਵੀ ਕਹਿੰਦੇ ਵੀ ਇਹ ਨਹੀਂ ਕਿ ਕੰਮ ਕਿਤੇ ਹੋ ਗਿਆ ਦਫ਼ਤਰ 'ਚ ਤੇ ਉਹਨੇ ਕਿਹਾ ਜਾਓ, ਤੇ ਉਹਨੇ ਕਿਹਾ ਵੀ ਨਹੀਂ ਮੈਂ ਮਤਲਬ ਕੰਮ ਹੋ ਗਿਆ, ਵੀ ਲੋਕ ਇਹ ਸਮਝਦੇ ਨਹੀਂ ਵੀ ਜਿੰਨਾ ਚਿਰ ਪੈਸੇ ਨਹੀਂ ਦਿੱਤੇ ਕੰਮ ਨਹੀਂ ਹੋਣਾ। ਚਲੋ ਰਕੇਸ਼ ਜੀ, ਰਕੇਸ਼ ਜੀ, ਲੁਧਿਆਣਾ ਦੀ ਸੈਂਟਰਲ ਜੇਲ੍ਹ ਦੇ ਵਿੱਚ ਕੱਲ੍ਹ ਮਾਮਲਾ ਸਾਹਮਣੇ ਆਇਆ।
ਕੰਮ ਕਿੱਦਾਂ ਹੋ ਗਿਆ?
ਹਾਲਾਂਕਿ ਕਹਿੰਦੇ ਕੁਝ ਦਿਨ ਪੁਰਾਣੀ ਵੀਡੀਓ ਪਰ ਵਾਇਰਲ ਕੱਲ੍ਹ ਹੋਈ ਹੈ। ਬਹੁਤ ਸਾਰੇ ਸਵਾਲ ਖੜੇ ਹੋਏ ਨੇ ਕਿਸ ਤਰ੍ਹਾਂ ਪਹਿਲੇ ਲਾਰੈਂਸ ਬਿਸ਼ਨੋਈ ਦੀ ਇੰਟਰਵਿਊ ਉੱਥੇ ਹੋਈ ਸੀਗੀ ਜੇਲ੍ਹ ਚੋਂ, ਹਜੇ ਤੱਕ 9 ਮਹੀਨੇ ਹੋ ਗਏ ਸਿੱਟ ਬਣੀ, ਕੁਝ ਨਹੀਂ ਪਤਾ ਲੱਗਿਆ। ਇਹ ਨਹੀਂ ਵੇਖੋ, ਜਿਹਨੇ ਇੰਟਰਵਿਊ ਕੀਤੀ ਉਹ ਵੀ ਇੱਥੇ ਤੇ ਜਿਹਦੀ ਇੰਟਰਵਿਊ ਹੋਈ ਉਹ ਵੀ ਇੱਥੇ, ਤਾਂ ਇਹਨਾਂ ਦਾ ਤੁਸੀਂ ਤੰਤਰ ਦੇਖ ਲਓ ਸਾਡਾ ਕਿੱਥੇ ਜਾ ਰਿਹਾ ਵੀ ਇਹਨਾਂ ਨੂੰ ਪਤਾ ਨਹੀਂ ਲੱਗਿਆ। ਜੇਲ੍ਹਾਂ 'ਚ ਬਹਿ ਕੇ ਪਹਿਲੇ ਵੀ ਕਿਸ ਤਰ੍ਹਾਂ ਅਪਰਾਧੀ ਆਪਣੀ ਵੀਡੀਓਜ਼ ਵਾਇਰਲ ਕਰਦੇ ਆ, ਇੱਕ ਬੰਦਾ ਮਾਰਤਾ ਸੀ ਇੱਥੇ, ਕਿਸ ਤਰ੍ਹਾਂ ਵੀਡੀਓ ਵਾਇਰਲ ਕੀਤੀ ਗਈ ਸੀ, ਤੇ ਹੁਣ ਇਹਨੂੰ ਲੈ ਕੇ ਸਿਆਸਤ ਰਕੇਸ਼ ਜੀ ਸ਼ੁਰੂ ਹੋ ਗਈ ਹੈ ਵੀ ਇੱਕ ਇਸ ਤਰ੍ਹਾਂ ਮਾਨਯੋਗ ਹਾਈ ਕੋਰਟ ਦੇ ਜੱਜ ਸਾਹਿਬ ਨੇ ਕਿਹਾ ਸੀ 20 ਕਰੋੜ ਰੁਪਇਆ ਇੱਕ ਮਹੀਨੇ ਦੀ ਕਮਾਈ ਜੇਲ੍ਹ ਦੇ ਅਫਸਰਾਂ ਨੂੰ, ED ਨੂੰ ਚਾਹੀਦਾ ਇਹਨਾਂ ਦੀ ਵੀ ਜਾਂਚ ਹੋ ਜਾਵੇ ਹੁਣ।
ਜੇ ਤੁਹਾਡੀ ਗੱਲ ਠੀਕ ਹੈ ਭੰਡਾਰੀ ਸਾਹਿਬ, ਕਮਾਈ ਹੈਗੀ ਹੈ ਤੇ ਜੇਲ੍ਹਾਂ 'ਚ ਪਾਰਟੀਆਂ ਹੁੰਦੀਆਂ ਨਾ।
ਜੀ
ਹੁਣ ਵੇਖੋ, ਮੁੱਖ ਮੰਤਰੀ ਸਾਹਿਬ ਕੋਲ ਹੀ ਗ੍ਰਹਿ ਵਿਭਾਗ ਆ ਤੇ ਜੇਲ੍ਹ ਵਿਭਾਗ ਵੀ ਆ, ਤੇ ਜੇਲ੍ਹਾਂ ਵਿੱਚੋਂ ਪਹਿਲਾਂ ਲਾਰੈਂਸ ਬਿਸ਼ਨੋਈ ਦੀ ਇੰਟਰ ਹੋ ਜਾਣੀ, ਚਲੋ ਇਹਨਾਂ ਨੇ ਕਿਹਾ ਜੀ ਸਾਡੀ ਜੇਲ੍ਹ 'ਚੋਂ ਨਹੀਂ ਹੋਈ।
ਜੀ ਜੀ
ਫਰੀਦਕੋਟ ਜੇਲ੍ਹ 'ਚੋਂ ਇੱਕ ਨਿਕਲੀ
ਜੀ
ਸੈਲਫੀ ਆਈ ਸੀ ਤੇ ਵੀਡੀਓ ਹੋਈ ਸੀ।
ਜੀ ਜੀ ਜੀ
ਫਿਰ ਗੋਇੰਦਵਾਲ ਜੇਲ੍ਹ 'ਚ ਉਹ ਕਤਲ ਕਰਕੇ ਨੱਚਦੇ ਤੇ ਗਵਾਹੀਂ ਦਿੰਦੇ ਵੀ ਅਸੀਂ ਮਾਰਤਾ ਜੇ ਬੰਦਾ, ਉਹ ਹੋ ਗਈ।
ਮਾਰਦਾ ਜੀ ਜੀ
ਹੁਣ ਆਹ ਲੁਧਿਆਣਾ ਬਰਥਡੇ ਪਾਰਟੀ ਹੋ ਗਈ ਆ। ਇਹਦੇ ਸਰਕਾਰ ਵਾਸਤੇ ਸ਼ਰਮ ਦੀ ਗੱਲ ਆ, ਸਰਕਾਰ ਦੇ ਮੂੰਹ ਦੇ ਸਿੱਧੀ ਚਪੇੜ ਜੇ ਗੈਂਗਸਟਰ ਤੇ ਜਿਹੜੇ ਅਪਰਾਧੀ ਕਹਿੰਦੇ ਲੋ ਅਸੀਂ ਬੈਠੇ ਜੇ। ਇਹਦਾ ਮਤਲਬ ਵੀ ਜੇਲ੍ਹਾਂ ਜਿਹੜੀਆਂ ਸੁਧਾਰ ਕਰਨੀਆਂ, ਆਰਾਮ ਘਰ ਬਣ ਗਈਆਂ, ਐਸ਼ਕਰੇ ਬਣ ਗਈਆਂ, ਅਪਰਾਧੀਆਂ ਦਾ ਗੈਂਗਸਟਰਾਂ ਦਾ ਸੁਰੱਖਿਅਤ ਠਿਕਾਣਾ ਬਣ ਗਈਆਂ ਵੀ ਜਿੱਥੇ ਉਹਨਾਂ ਨੂੰ ਕੋਈ ਖਤਰਾ ਨਹੀਂ, ਉਹ ਆਪਣੀ ਮਨ ਮਰਜ਼ੀ ਨਾਲ ਜੋ ਮਰਜ਼ੀ ਜਾਣ।
ਹਾਂ ਜਾਓ ਜਾਓ ਕਰਨਾ ਗੱਲ ਜੀ।
ਇੱਥੋਂ ਤੇ ਇਹ ਲੱਗਦਾ ਵੀ ਜਿਹੜੀ ਜੇਲ੍ਹ ਆ ਉੱਥੋਂ ਦਾ ਲੁਧਿਆਣੇ ਦਾ ਜੇਲ੍ਹ ਸੁਪਰਡੈਂਟ ਨਹੀਂ ਚਲਾ ਰਿਹਾ, ਇਹ ਜਿਹੜੇ ਅੰਦਰ ਗੈਂਗਸਟਰ ਕੈਦੀ ਬੈਠੇ ਇਹ ਚਲਾ ਰਹੇ ਆ।
ਹਾਂ ਜੀ ਪੈਸੇ ਦਿੰਦੇ ਆ ਤੁਸੀਂ ਦੇਖੋ
ਵੇਖੋ ਜੀ, ਸ਼ਰੇਆਮ ਗਲਾਸ ਫੜੇ, ਸ਼ਰੇਆਮ ਮੌਜਾਂ ਕਰਨ ਦੇ, ਉਹਨਾਂ ਦੇ ਚਿਹਰੇ ਦੇ ਸ਼ਿਕਨ ਤੱਕ ਕੋਈ ਨਹੀਂ ਵੀ ਉਹ ਕਿਸੇ ਕੰਮ 'ਚ ਫੜੇ ਆ, ਜੇਲ੍ਹ 'ਚ ਹੈਗੇ ਆ, ਭਰੀ ਪਈ ਜੇਲ੍ਹ, ਲੱਦੋ ਲੱਦ ਪਈ ਆ।
ਉਹ ਸੁਕੇ ਰਕੇਸ਼ ਜੀ ਤੁਸੀਂ ਦੇਖੋ, ਸੁਕੇਸ਼ ਚੰਦਰ ਸ਼ੇਖਰ ਫੜਿਆ ਗਿਆ ਸੀ, ਉਹਨੇ ਕਿਹਾ ਸੀ ਮੈਂ ਹਰ ਬੰਦੇ ਨੂੰ ਪੈਸੇ ਦਿੰਦਾ, 1 ਕਰੋੜ ਰੁਪਏ ਤੋਂ ਲੈ ਕੇ ਮੈਂ 1.5 ਕਰੋੜ ਦੀ ਹਰ ਮਹੀਨੇ ਰਿਸ਼ਵਤ ਦਿੰਦਾ। ਉਹ ਆਪਣੇ ਮੁਖਤਾਰ ਅੰਸਾਰੀ ਸਾਹਿਬ ਔਨ ਰਿਕਾਰਡ ਵਿਧਾਨ ਸਭਾ ਦੇ ਵਿੱਚ ਹਰਜੋਤ ਬੈਂਸ ਉਹਨਾਂ ਨੇ ਕਿਹਾ ਸੀ ਵੀ ਅਯਾਸ਼ੀ ਹੁੰਦੀ ਸੀ ਵੀ ਜਿਹੜੇ ਜਿੱਥੇ 25 ਬੰਦੇ ਰਹਿਣੇ ਆ ਇਕੱਲਾ ਉਹਨੂੰ ਰਹਿਣ ਦਿੰਦਾ ਗਿਆ ਸੀ। ਅੱਛਾ, ਹੁਣ ਇਹਦੇ ਤੇ ਸਿਆਸਤ ਰਕੇਸ਼ ਜੀ ਹੋ ਰਹੀ ਹੈ
ਵੇਖੋ ਜੀ, ਵਿਪਕਸ਼ੀ ਦਲਾਂ ਨੇ ਹੁਣ ਸਰਕਾਰ ਨੂੰ ਘੇਰਨਾ ਸ਼ੁਰੂ ਕਰਤਾ।
ਜੀ
ਜਿਹੜੇ ਕਾਂਗਰਸ ਨੇਤਾ ਨਵਜੋਤ ਸਿੱਧੂ ਜੀ, ਉਹ ਆਂਦੇ ਵੀ CM ਜੀ ਤੇ ਜੇਲ੍ਹ ਮੰਤਰੀ ਭਗਵੰਤ ਮਾਨ, ਆਂਦੇ ਉਹਨਾਂ ਸਵਾਲ ਕੀਤਾ ਉਹਨਾਂ ਨੂੰ, ਆਂਦੇ ਵੀ ਆਖਰ ਉਹ 5G jammer ਕਿੱਥੇ ਆ ਜਿਹੜੇ ਪ੍ਰਯੋਗ ਤੁਹਾਡੀ ਨਿੱਜੀ ਸੁਰੱਖਿਆ ਲਈ ਆਪਣੀ ਲਈ ਕਰਦੇ ਹੋ, ਉਹ ਕਿੱਥੇ ਜੇ?
ਜੀ
ਜੇਲ੍ਹਾਂ ਜਿਹੜੇ ਜੈਮਰ ਲਾਏ ਜੇ ਉਹ ਕਿੱਥੇ ਆ? ਉਹਨਾਂ ਕਿਹਾ ਕਿ ਜੇਲ੍ਹ ਮੈਨੂਅਲ ਮੁਤਾਬਕ 6 ਕੈਦੀਆਂ ਮਗਰ ਇੱਕ ਮੁਲਾਜ਼ਮ ਹੋਣਾ ਚਾਹੀਦਾ ਜਿਹੜਾ ਉਹਨਾਂ ਨੂੰ ਸਾਂਭੇ, ਪਰ ਆਂਦੇ ਸਾਡੀਆਂ ਜੇਲ੍ਹਾਂ 'ਚ 26 ਮਗਰ ਇੱਕ ਹੈਗਾ।
ਜੀ ਜੀ
ਆਂਦੇ ਇੰਨਾ ਘੱਟ ਸਟਾਫ ਤੇ ਆਪ ਤੁਸੀਂ ਜੇਲ੍ਹਾਂ ਦੇ ਵਿੱਚ ਫੇਲ ਤੇ ਹੁੰਦਾ, ਤੁਸੀਂ ਵੀ ਜੇਲ੍ਹ ਨਹੀਂ, ਜੇਲ੍ਹਾਂ ਦੇ ਫੇਲ ਜੇਲ੍ਹ ਮੰਤਰੀ ਹੋ। ਆਂਦੇ ਰੋਜ਼ਗਾਰ ਦੀ ਗੱਲ ਕਰਦੇ ਹੋ, ਜਾਗੋ ਜਨਾਬ।
ਆ ਦੇਖੋ ਰਕੇਸ਼ ਜੀ, ਇਸ ਗੱਲ ਤੇ ਰਕੇਸ਼ ਜੀ ਤੇ ਰਕੇਸ਼ ਜੀ ਦੇਖੋ ਰਕੇਸ਼ ਜੀ, ਗੱਲ ਤੇ ਬਿਲਕੁਲ ਠੀਕ ਹੈ ਵੀ ਜੇਲ੍ਹ ਕਿੱਡੀ ਕੁ ਹੈ, ਵੀ 100 ਏਕੜ 'ਚ ਫੈਲੀ ਹੈ, 200 ਏਕੜ 'ਚ ਜੇਲ੍ਹ ਫੈਲੀ ਹੈ, ਵੀ ਤੁਹਾਡੇ ਕੋਲ ਉਹਦੇ ਅੰਦਰ ਜਿਹੜੇ ਬੰਦੇ ਲੱਗੇ ਉਹਨਾਂ ਤੇ ਚੈਕਿੰਗ ਨਹੀਂ ਹੋ ਰਹੀ।
ਦੇਖੋ, ਸਿੱਧੂ ਸਾਹਿਬ ਖਰੀਆਂ ਖਰੀਆਂ ਸੁਣਾਉਂਦੇ ਆ ਸਾਡੇ ਪ੍ਰੋਗਰਾਮ ਵਾਂਗੂ, ਲਿਹਾਜ਼ ਨਹੀਂ ਕਿਹਦਾ ਕਰਦੇ।
ਅਕਸਰ ਦੇਖੋ ਉੱਥੇ ਨਾ ਤਾਂ ਮਾਨ ਸਾਹਿਬ ਆਪ ਮੋਬਾਈਲ ਲੈ ਕੇ ਜਾਂਦੇ ਆ, ਨਾ ਕੋਈ ਵਿਪਕਸ਼ੀ ਦਲ ਵਾਲਾ ਨਾ ਜਾਂ ਤੁਸੀਂ ਅਸੀਂ ਬੰਦੇ ਤੇ
ਹੁਣ ਉਹਨੂੰ ਕਹਿ ਦੋ ਵੀ ਉਹ ਫੇਂਕਾ, ਉਹ ਥਰੋ ਨਾਲ ਪਕੌੜੇ ਅੰਦਰ ਆ ਗਏ, ਥਰੋ ਨਾਲ ਸ਼ਰਾਬ ਅੰਦਰ ਆ ਗਈ, ਉਹਨਾਂ ਕੋਲ ਪਹੁੰਚ ਵੀ ਗਈ ਉੱਥੇ।
ਨਹੀਂ ਰਕੇਸ਼ ਜੀ, ਉਹਨਾਂ ਭੱਠੀ ਤੇ ਬਣਾਈ ਉੱਥੇ ਹੀ ਅੰਦਰ ਹੀ ਬਣਾਈ ਉਹਨਾਂ ਨੇ।
ਆਹੋ, ਵੇਖੋ ਹੁਣ ਜਿਹੜੇ ਸ਼੍ਰੋਮਣੀ ਅਕਾਲੀ ਦੇ ਨੇਤਾ ਬਿਕਰਮ ਮਜੀਠੀਆ, ਉਹਨਾਂ ਨੇ ਵੀ ਤੰਜ ਕੱਸਤਾ।
ਬਿਕਰਮ ਸਿੰਘ ਮਜੀਠੀਆ ਜੀ ਜੀ
ਉਹ ਆਂਦੇ ਵੀ ਵੀਡੀਓ ਤੇ ਟਿੱਪਣੀ ਕਰਨ ਦੀ ਜ਼ਰੂਰਤ ਹੀ ਕੋਈ ਨਹੀਂ। ਆਂਦੇ ਵੀ ਸਰਕਾਰ ਦਾ ਜਿਹੜੇ ਹੈਗਾ ਪ੍ਰਦੇਸ਼ ਦੇ ਵਿੱਚ ਕਾਨੂੰਨ ਵਿਵਸਥਾ ਦਾ ਪੂਰੀ ਤਰ੍ਹਾਂ ਫੇਲੀਅਰ ਹੈਗਾ ਤੇ ਆਂਦੇ ਪੂਰਨ ਪਤਨ ਦਾ ਪ੍ਰਿਆਪਤ ਪ੍ਰਮਾਣ ਆ। ਆਂਦੇ ਇਹ ਤਾਂ ਸਾਫ਼ ਹੁੰਦਾ ਵੀ ਰਾਜ ਦੇ ਮੁੱਖ ਮੰਤਰੀ ਤੇ ਗ੍ਰਹਿ ਮੰਤਰੀ ਭਗਵੰਤ ਮਾਨ ਪੰਜਾਬ ਦੇ ਕਲਿਆਣ ਲਈ ਕਿੱਦਾਂ ਕੰਮ ਕਰ ਰਹੇ ਆ।
ਹਾਂ ਦੇਖੋ ਦੇਖੋ ਵਿਪਕਸ਼ ਨੂੰ ਤੇ ਮੌਕਾ ਮਿਲੇਗਾ ਨਾ ਜੀ।
ਉਹ ਆਂਦੇ ਉਹਨਾਂ ਨੇ ਸੋਸ਼ਲ ਮੀਡੀਆ ਤੇ ਇਹ ਵੀਡੀਓ ਪਾ ਕੇ ਸੀਐਮ ਦਾ ਨਾਂ ਲੈ ਕੇ ਅੱਗੇ ਲਿਖਿਆ ਕਿ ਸ਼ਰਮ ਆਣੀ ਚਾਹੀਏ। ਵੇਖੋ, ਉਹਨਾਂ ਤੇ ਤੁਸੀਂ ਗੱਲਾਂ ਕਰਨ ਦਾ ਮੌਕਾ ਦੇ ਦਿੱਤਾ ਨਾ।
ਦੇਖੋ ਰਕੇਸ਼ ਜੀ, ਗੱਲ ਹੈ ਤੁਸੀਂ ਦੇਖੋ ਰਕੇਸ਼
ਵੇਖੋ, ਅਜੇ ਸੀਐਮ ਸਾਹਿਬ ਨੇ ਅਧਿਕਾਰੀਆਂ ਨਾਲ ਮੀਟਿੰਗ ਵੀ ਕੀਤੀ ਸੀ ਵੀ ਜੇਲ੍ਹ 'ਚ ਮੋਬਾਈਲ ਕਿੱਦਾਂ ਜਾਂਦਾ, ਹੁਣ ਮੈਨੂੰ ਰਿਪੋਰਟ ਕਰਨੀ ਜੇ ਕਿ ਕਿੱਥੋਂ ਆਇਆ, ਤੇ ਆਹ ਜੇਲ੍ਹ 'ਚੋਂ ਤੇ ਵੀਡੀਓ ਆਉਣ ਦੀ, ਹੁਣ ਕਦੋਂ ਰਿਪੋਰਟ ਕਿਹਨੂੰ ਕਰੂਗੀ?
ਜੀ, ਜੋ ਇਹਨਾਂ ਨੇ ਕਿਹਾ ਸੀ ਵੀ ਪੁਰਾਣੇ ਬੰਦੇ ਬਦਲ ਦਿੱਤੇ ਜਾਣ, ਕਿਆ ਬਦਲ ਦਿੱਤੇ ਗਏ? ਦੇਖੋ ਸਵਾਲ ਤੇ ਬਹੁਤ ਖੜੇ ਹੁੰਦੇ ਨੇ ਜਿਹੜਾ ਪ੍ਰਸ਼ਾਸਨ ਦੇ ਉੱਤੇ ਵੀ। ਹੁਣ ਤੁਸੀਂ ਦੇਖੋ ਕਿਸੇ ਬੰਦੇ ਦਾ ਕਤਲ ਹੋ ਜਾਂਦਾ ਰਕੇਸ਼ ਜੀ, ਉਹ ਕੈਦੀ ਉਹ ਜਿਹੜਾ ਪਰਿਵਾਰ ਹੈ ਉੱਤੇ ਕੀ ਬੀਤਦੀ ਜਦੋਂ ਵੇਖਦਾ ਵੀ ਜੇਲ੍ਹਾਂ ਦੇ ਵਿੱਚੋਂ ਕੀ ਹੋ ਰਿਹਾ। ਫਿਲਮਾਂ 'ਚ ਦੇਖੀਦਾ ਸੀ ਅਕਸਰ ਅਸੀਂ ਵੀ ਜੇਲ੍ਹਾਂ 'ਚੋਂ ਉਹਨਾਂ ਦੇ ਵੱਖਰੀ ਚੱਲਦੀ ਪੂਰੀ, ਵੀ ਜਿਹੜਾ ਵੱਡਾ ਗੈਂਗਸਟਰ ਆ ਉਹਦੇ ਨਾਲ ਜੇਲੇ ਚਾਂਟੇ ਦਾ, ਤੇ ਉਹੀ ਸਮ
ਉਹ ਅਸਲੀਅਤ ਚੱਲਣ ਦੀ ਹੈ ਭੰਡਾਰੀ ਸਾਹਿਬ। ਸੀਐਮ ਸਾਹਿਬ ਆਰਡਰ ਕਰ ਦਿੰਦੇ ਆ, ਉਹ ਮਗਰੋਂ ਭੁੱਲ ਜਾਂਦੇ ਆ, ਆਰਡਰ ਲਾਗੂ ਨਹੀਂ ਹੁੰਦੇ। ਸੀਐਮ ਸਾਹਿਬ ਨੇ ਆਰਡਰ ਕੀਤੇ ਸੀ ਵੀ ਜਿੰਨੇ ਅਧਿਕਾਰੀ ਆਪਣੇ ਨਾਲ ਕੋਈ ਦਾਜ ਲੈ ਕੇ ਨਹੀਂ ਆਊਗਾ, ਜਿਹੜਾ ਦਾਜ ਆਇਆ ਵਾਪਸ ਜਾਵੇ।
ਜੀ ਜੀ
ਅਜੇ ਤੱਕ ਦਾਜ ਨਹੀਂ, ਅੰਮ੍ਰਿਤਸਰ 'ਚ ਵੀ ਦਾਜ ਬੈਠਾ।
ਹਾਂ ਚਲੋ ਕਿ ਜੀ ਵੇਖੋ ਇਹ ਵੇਖਣਾ ਭਗਵੰਤ ਮਾਨ ਸਾਹਿਬ ਨੇ, ਨਹੀਂ ਤੇ ਜਨਤਾ ਤੇ ਵੇਖ ਹੀ ਰਹੀ ਹੈ ਤੇ ਫਿਰ ਇਲੈਕਸ਼ਨਾਂ 'ਚ ਜਵਾਬ ਦੇਗੀ। ਤੁਸੀਂ ਦੇਖੋ ਇਹ ਕਹਿੰਦੇ ਵੀ ਅਸੀਂ 13 ਸੀਟਾਂ ਜਿੱਤਣੀਆਂ, ਜੇ ਇਹੋ ਹਾਲ ਰਿਹਾ ਤੇ ਫਿਰ ਪੰਜਾਬ ਦੇ ਵਿੱਚ ਕੀ ਹਾਲ ਹੋਏਗਾ ਤੇ ਲੋਕੀ ਜਵਾਬ ਦੇ ਦੇਣਗੇ। ਤੇ ਰਕੇਸ਼ ਜੀ, ਜਲੰਧਰ ਦੇ ਵਿੱਚ ਇੱਕ ਮਾਮਲਾ ਸਾਹਮਣੇ ਆਇਆ ਵੀ 63 ਕਿਲੋ ਅਫੀਮ ਫੜੀ ਗਈ ਹੈ। ਕੱਲ੍ਹ ਅੰਮ੍ਰਿਤਸਰ 'ਚੋਂ ਵੀ 2 ਕਿਲੋ ਜਿਹੜੀ ਆਈਸ ਫੜੀ ਗਈ ਸੀ, ਪਰ ਉਹਦੇ 'ਚ ਜਿਹੜਾ ਸਾਹਮਣੇ ਆਇਆ ਅਕਸਰ ਦੇਖਿਆ ਜਾਂਦਾ ਰਕੇਸ਼ ਜੀ, ਬਹੁਤ ਸਾਰੇ ਜਦੋਂ ਪ੍ਰੈਸ ਕਾਨਫਰੰਸ ਹੁੰਦੀਆਂ ਨਾ ਜੀ, ਪੁਲਿਸ ਕਮਿਸ਼ਨਰ ਕਰਦੇ ਨੇ ਜਾਂ ਡੀਜੀਪੀ ਸਾਹਿਬ ਕਰਦੇ ਨੇ, ਤੇ ਐਸੇ ਜਿਹੜੇ ਅਪਰਾਧੀ ਹੁੰਦੇ ਨੇ ਉਹਨਾਂ ਦੇ ਉੱਤੇ 2 ਮਾਮਲੇ ਦਰਜ, 4 ਮਾਮਲੇ ਦਰਜ, ਕਿਸੇ ਤੇ 10-10 ਮਾਮਲੇ ਦਰਜ, ਉਹਨਾਂ ਨੂੰ ਵਾਰ-ਵਾਰ ਜ਼ਮਾਨਤਾਂ ਕਿੱਦਾਂ ਮਿਲਦੀਆਂ? ਅਸੀਂ ਕਈ ਵਾਰੀ ਆਪਣੇ ਪ੍ਰੋਗਰਾਮ 'ਚ ਇਹ ਗੱਲ ਕੀਤੀ ਹੈ, ਪਰ ਕੱਲ ਪੁਲਿਸ ਨੇ ਇੱਕ ਨਵੀਂ ਧਾਰਾ ਜੋੜੀ ਹੈ, ਉਹ ਕੀ ਹੈ ਪੂਰੀ ਧਾਰਾ?
ਵੇਖੋ, ਤੇਜ਼ ਤਰਾਰ ਅਫਸਰ ਮੁਖਵਿੰਦਰ ਸਿੰਘ ਭੁੱਲਰ ਇੱਥੇ ਡੀਸੀਪੀ ਇਨਵੈਸਟੀਗੇਸ਼ਨ ਰਹਿ ਰਹੇ, ਬਹੁਤ ਵਧੀਆ ਕੰਮ ਕਰਦੇ ਰਹੇ ਆ।
ਜੀ
ਉਹ ਜਲੰਧਰ ਰੂਰਲ ਦੇ ਐਸਐਸਪੀ ਆ, ਉਹਨਾਂ ਦੇ ਅਧੀਨ ਹੀ ਗੁਰਾਇਆ ਪੁਲਿਸ ਨੇ ਇਹ ਜਿਹੜਾ ਨੈਟਵਰਕ ਇੱਕ ਧਵਸਤ ਕੀਤਾ, 4 ਬੰਦੇ ਫੜੇ ਆ।
ਜੀ ਜੀ
ਇੰਫਾਲ ਤੋਂ ਲਿਆਂਦੇ ਸੀ, ਮਣੀਪੁਰ ਦੇ ਇੰਫਾਲ ਤੋਂ ਫੀਮ ਲਿਆ ਕੇ ਇੱਥੇ ਵੇਚਦੇ, 63 ਕਿਲੋ ਫੀਮ ਕੀ ਫੜੀ ਆ ਤੇ 4 ਤਸਕਰ ਗ੍ਰਿਫਤਾਰ ਕਰ ਲਏ ਆ।
ਜੀ ਅੰਮ੍ਰਿਤਸਰ ਵੀ ਗਏ ਜੀ, 2 ਬੰਦੇ ਫੜੇ ਗਏ ਸੀ, 2 ਤਰੀਕ ਨੂੰ ਪ੍ਰੈਸ ਕਾਨਫਰੰਸ ਹੋਈ ਸੀਗੀ, ਆਪਣੇ ਪੁਲਿਸ ਕਮਿਸ਼ਨਰ ਸਾਹਿਬ ਨੇ ਕੀਤੀ ਸੀਗੀ, ਦੋ ਬੰਦੇ ਉਹ ਵੀ ਇੰਫਾਲ ਤੋਂ ਲਿਆਉਂਦੇ ਸੀ।
ਦੋ ਆਹੋ, ਤੇ ਵੇਖੋ ਜੀ, 2 ਟਰੱਕ ਤੇ 2 ਟਰੈਕਟਰ ਟਰਾਲੀਆਂ ਉਹਨਾਂ ਕੋਲ ਬਰਾਮਦ ਹੋਈਆਂ।
ਜੀ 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 ਜੀ
ਉਹਦੇ ਵਿੱਚ ਵੱਖਰੇ ਹੀ ਉਹਨਾਂ ਨੇ ਬਾਕਸ ਬਣਾਏ ਸੀ ਜਿਨ੍ਹਾਂ ਵਿੱਚ ਲੁਕਾ ਕੇ ਫੀਮ ਨੂੰ ਲੈ ਆਂਦੇ ਸੀ।
ਤੇ ਚਾਹ ਪੱਤੀ ਲੱਦੀ ਹੋਈ ਸੀ ਇਹਨਾਂ ਨੇ ਇਹਨਾਂ ਟਰੱਕਾਂ ਤੇ ਥੱਲੇ ਵੇਖੋ ਕੀ ਕੰਮ ਚੱਲਣ ਡਿਆ ਸੀ।
ਉੱਤੇ। ਅੱਛਾ।
ਤੇ ਪਹਿਲੀ ਵਾਰ ਆ ਪੁਲਿਸ ਨੇ ਵੀ ਜਿਹੜੇ ਸੰਸ਼ੋਧਿਤ ਕਾਨੂੰਨ ਹੋਏ ਨਾ, ਕਾਨੂੰਨਾਂ 'ਚ ਬਦਲਾਅ ਕੀਤਾ, 31A ਲਗਾਈ ਆ, ਜਿਹਦੇ ਵਿੱਚ ਫਾਂਸੀ ਦੀ ਸਜ਼ਾ ਤੱਕ ਹੋ ਸਕਦੀ ਆ। ਇਹ ਧਾਰਾ ਹਾਲ ਹੀ 'ਚ NDPS ਕਾਨੂੰਨ ਦਾ ਜਿਹੜਾ ਸੰਸ਼ੋਧਨ ਹੋਇਆ ਉਹ 'ਚ ਸ਼ਾਮਲ ਕੀਤੀ ਗਈ ਸੀ ਤੇ ਉਸ ਬੰਦੇ ਤੇ ਲਗਾਈ ਜਾਂਦੀ ਜਿਹੜਾ ਤਸਕਰ ਸਜ਼ਾ ਕੱਟ ਕੇ ਆਵੇ ਜਾਂ ਜੇਲ੍ਹੋਂ ਆਵੇ ਤੇ ਆ ਕੇ ਫਿਰ ਇਸੇ ਕੰਮ 'ਚ ਲੱਗ ਜੇ।
ਮੈਂ ਰਕੇਸ਼ ਜੀ, ਗੱਲ ਬਿਲਕੁਲ ਠੀਕ ਹੈ। ਦੇਖੋ, ਇਹਦੇ ਲਈ ਪੁਲਿਸ ਵੀ ਵਧਾਈ ਦੀ ਪਾਤਰ ਹੈ, ਜਿੰਨੇ ਸਰਕਾਰਾਂ ਨੇ ਕਾਨੂੰਨ 'ਚ ਬਦਲਾਅ ਕੀਤਾ ਉਹ ਵੀ ਵਧਾਈ ਦੀਆਂ ਪਾਤਰ ਹੈ, ਕਿਉਂਕਿ ਇਹ ਜਿਹੜੇ ਕ੍ਰਿਮੀਨਲ ਹਨ ਰਕੇਸ਼ ਜੀ, ਹੈਬਚੁਅਲ ਕ੍ਰਿਮੀਨਲ, ਵਾਰ-ਵਾਰ ਜਿਹੜੇ ਕ੍ਰਾਈਮ ਕਰਦੇ ਆ, ਇਹ ਅੰਦਰ ਜਾਂਦੇ ਫਿਰ ਉਹ ਕੰਮ ਕਰਨ ਲੱਗ ਪੈਂਦੇ, ਬਾਹਰ ਆਉਂਦੇ ਫਿਰ ਉਹ ਕੰਮ ਕਰਨ ਲੱਗ ਪੈਂਦੇ ਆ। ਅਕਸਰ ਕੋਈ ਤਾਂ ਕਾਨੂੰਨ ਦਾ ਡਰ ਹੋਣਾ ਚਾਹੀਦਾ ਨਾ। ਵੈਸੇ ਤੇ ਮਾਨਯੋਗ ਅਦਾਲਤਾਂ ਨੂੰ ਹੀ ਚਾਹੀਦਾ ਹੈ, ਮਾਨਯੋਗ ਜੱਜ ਸਾਹਿਬ ਨੂੰ ਚਾਹੀਦਾ ਵੀ ਜਿਹੜਾ ਬੰਦੇ ਨੇ ਇੱਕ ਕ੍ਰਾਈਮ ਕੀਤਾ ਹੈ, ਦੋ ਕ੍ਰਾਈਮ ਕਰਦਾ, ਉਹਨੂੰ ਜ਼ਮਾਨਤ ਨਹੀਂ ਮਿਲਣੀ ਚਾਹੀਦੀ। ਇਹਨਾਂ ਲਈ ਜੇਲ੍ਹਾਂ ਹੀ ਵੱਖਰੀਆਂ ਬਣਾ ਦੇਣੀਆਂ ਚਾਹੀਦੀਆਂ।
ਬਿਲਕੁਲ, ਆਹ ਕਾਨੂੰਨ ਦੇ ਮੁਤਾਬਕ ਹੁਣ ਜ਼ਮਾਨਤ ਨਹੀਂ ਮਿਲੂਗੀ। ਪਹਿਲੀ ਵਾਰ ਆ 18C 25 31A ਧਾਰਾ ਲਗਾਈ ਗਈ ਆ। ਇਹ ਧਾਰਾ ਤਾਂ ਫਾਂਸੀ ਦੀ ਸਜ਼ਾ ਵੀ ਹੋ ਸਕਦੀ ਆ। ਚਾਹ ਪੱਤੀ ਦੇ ਨਾਲ ਖੇਪ ਲੈ ਕੇ ਆ ਰਹੇ ਸੀ ਤੇ ਚਾਹ ਪੱਤੀ ਜਿਹੜੀ ਆ ਉਹਨਾਂ ਨੇ ਮਣੀਪੁਰ, ਇੰਫਾਲ ਦੇ ਮਣੀਪੁਰ ਤੋਂ ਲਿਆ ਰਹੇ ਸੀ।
ਜੀ ਜੀ
ਆਰੋਪੀਆਂ ਟਰਾਲੀ ਦੇ ਦੋਨਾਂ ਟਾਇਰਾਂ ਦੇ ਵਿੱਚ ਨਾ ਇੱਕ ਬਕਸਾ ਬਣਾਇਆ ਸੀ, ਜਿਹਦੇ 'ਚ ਫੀਮ ਦੀ ਖੇਪ ਫੀਮ ਲੁਕਾ ਕੇ ਰੱਖੀ ਸੀ ਤੇ ਇਹਨਾਂ ਵਿੱਚੋਂ ਇਹਨਾਂ ਨੇ ਅੰਮ੍ਰਿਤਸਰ ਦੇਣੀ ਸੀ।
ਜੀ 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 ਜੀ
ਤੇ ਜਿਹੜਾ ਇੰਸਪੈਕਟਰ ਆ ਗੁਰਾਇਆ ਥਾਣੇ ਦਾ ਦੱਸਿਆ ਵੀ ਇੱਕ ਟਰੱਕ ਵਿੱਚ 10 ਕਿਲੋ ਸੀ ਤੇ ਦੂਜੇ ਵਿੱਚ 20 ਕਿਲੋ ਬਰਾਮਦ ਹੋਈ ਆ।
ਜੀ।
ਇਹ ਫੀਮ ਤੇਲ ਟੈਂਕਰਾਂ 'ਚ ਬਕਸੇ ਬਣਾਏ ਸੀ, ਉਹਨਾਂ ਵਿੱਚ ਲੁਕਾਈ ਸੀ ਤੇ ਟਰੈਕਟਰ ਟਰਾਲੀ ਦੇ ਜਿਹੜੇ ਪਿੱਛੇ ਬਣੇ ਇੱਕ ਵਿਸ਼ੇਸ਼ ਬਕਸਾ, ਉਹ 'ਚ ਵੀ ਬਾਕਸ ਬਣਿਆ ਸੀ, ਉਹ 'ਚ 33 ਕਿਲੋ ਫੀਮ ਬਰਾਮਦ ਹੋਈ ਆ।
ਜੀ ਜੀ।
ਤੇ ਜਿਹੜਾ ਇਹਨਾਂ 'ਚ ਤਸਕਰ ਫੜਿਆ ਜਗਜੀਤ ਜੀਤਾ, ਉਹ 2012 'ਚ ਵੀ ਗ੍ਰਿਫਤਾਰ ਹੋਇਆ ਸੀ, 4 ਸਾਲ ਜੇਲ੍ਹ 'ਚ ਆ ਕੇ ਲੱਗਾ ਤੇ ਆ ਕੇ ਫਿਰ ਉਸੇ ਕੰਮ 'ਚ ਸ਼ਾਮਲ ਹੋ ਗਿਆ।
ਤੁਸੀਂ ਰਕੇਸ਼ ਜੀ
ਕਿਉਂ ਈਜੀ ਮਨੀ ਬਣਦੀ ਆ ਨਾ, ਇਹ ਕੰਮ ਦੇ ਵਿੱਚ ਈਜੀ ਮਨੀ ਬਹੁਤ ਬਣਦੀ ਆ।
ਨਹੀਂ, ਉਹ ਇੱਥੇ ਪੁਲਿਸ ਕਮਿਸ਼ਨਰ ਸਾਹਿਬ ਨੇ ਦੱਸਿਆ ਰਕੇਸ਼ ਜੀ, ਉਦੋਂ ਵੀ ਉੱਥੋਂ ਲਿਆਉਂਦੇ ਆ ਵੀ 1,20,000 ਰੁਪਏ ਦੀ, 12 ਕਿਲੋ, 12 ਲੱਖ ਦੀ ਇਹਨਾਂ ਲਿਆਂਦੀ 10 ਕਿਲੋ ਉਦੋਂ। ਇੱਥੇ ਕਹਿੰਦੇ ਦੂਣੇ ਰੇਟ 'ਚ ਵੇਚਦੇ ਆ ਤੇ ਉਹ ਨਾਲ ਬੰਦਾ ਆਪਣਾ ਨਾ ਉਹ ਕਲੀਨਰ।
ਦੂਣੇ ਨਹੀਂ ਜੀ, ਇੱਥੇ ਬੜੇ ਬੰਦੇ ਲੱਭਦੇ ਹੀ ਨਹੀਂ ਉਹਨਾਂ ਨੂੰ ਫੀਮ, ਤਰਲੇ ਕੱਢਦੇ ਤੇ ਫੀਮ 'ਚ ਕੀ ਚਵਨਪ੍ਰਾਸ਼ ਲਾ ਦਿੰਦੇ ਆ।
ਚਲੋ ਰਕੇਸ਼ ਜੀ,
ਉਨੀ ਫੀਮ ਦੂਣੀ ਨਾਲ ਚਵਨਪ੍ਰਾਸ਼ ਲਾ ਕੇ ਉਹ ਵੀ ਫੀਮ ਦੇ ਭਾਅ ਵਿਕਣੀ ਆ।
ਰਕੇਸ਼ ਜੀ, ਹੁਣ ਜੇ ਕਿ ਪੰਜਾਬ ਦੀ ਜਿਹੜੀ ਜੇਲ੍ਹ ਦੀ ਹੁਣੇ ਅਸੀਂ ਗੱਲ ਕੀਤੀ ਹੈ, ਉਹ ਮਾਮਲੇ 'ਚ ਲੀਪਾ ਪੋਤੀ ਜਿਹੜੀ ਨਾ ਕੋਸ਼ਿਸ਼ ਹੋ ਰਹੀ ਹੈ। ਹੁਣ 10 ਬੰਦਿਆਂ ਤੇ FIR ਜਿਹੜੀ ਕੀਤੀ ਤੇ ਇੰਟਰਨਲ DIG ਨੂੰ ਇਹਦੀ ਜਾਂਚ ਦੇ ਦਿੱਤੀ ਜੀ। ਸਵਾਲ ਇਹ ਹੈਗਾ ਵੀ ਜੇ ਤੁਸੀਂ ਕਿਸੇ ਦੇ ਨੂੰ ਕੇਸ ਕਰ ਵੀ ਦਿਓਗੇ ਤੇ ਕੀ ਹੋਊਗਾ? ਉਹ ਤਾਂ ਪਹਿਲੇ ਹੀ ਅੰਦਰ ਹੈ ਉਹ ਸਜ਼ਾ।
ਉਹ ਆਂਦੇ ਜੀ 3 ਮਹੀਨੇ ਦੀ ਸਾਰੀ ਸਜ਼ਾ ਹੁੰਦੀ ਆ ਉਹਨਾਂ ਨੂੰ, ਕੁਛ ਵੀ ਨਹੀਂ ਹੈਗੀ ਤੇ ਉਹ ਨਾਲ ਜੇਲ੍ਹ ਉਸੇ ਸਜ਼ਾ ਦੇ ਨਾਲ ਚੱਲਣੀ ਆ।
ਹੁਣ ਹਾਂ, ਹੁਣ ADGP ਜੇਲ੍ਹ ਨੇ ਜਿਹੜੇ ਅਰੁਣਪਾਲ ਸਿੰਘ, ਉਹਨਾਂ ਨੇ ਪੰਜਾਬ ਦੇ ਸਾਈਬਰ ਸੈੱਲ ਨੂੰ ਚਿੱਠੀ ਲਿਖੀ ਵੀ ਸੋਸ਼ਲ ਮੀਡੀਆ ਜਿੱਥੇ ਪਲੇਟਫਾਰਮ ਤੇ ਜੇਲ੍ਹ ਦੀ ਵੀਡੀਓ ਚੱਲਦੀ ਹੈ, ਇਹਨੂੰ ਛੇਤੀ ਰਿਮੂਵ ਕਰਾਇਆ ਜਾਏ ਤੇ ਜੇਲ੍ਹ ਦੇ ਕਿਸੇ ਜਿਹੜੇ ਕੈਦੀ ਜਿਹੜੀ ਆ ਵੀਡੀਓ ਕੋਈ ਹੋਰ ਵੀ ਆ ਉਹਨੂੰ ਵੀ ਹਟਾਇਆ ਜਾਏ।
ਕੋਈ 'ਚ ਵੀ ਸਖਤ ਕਾਨੂੰਨ ਬਣਾਓ ਨਾ,
ਪਰ ਕਿਉਂ? ਦੇਖੋ ਜੀ, ਸੋਸ਼ਲ ਮੀਡੀਆ ਤੁਸੀਂ ਆਪਣੀ ਨਾਕਾਮੀਆਂ ਛੁਪਾਉਣ ਵਾਸਤੇ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਨਾ ਹੋਣ ਤੇ ਕੀ ਹੋਣ ਫਿਰ? ਤੁਸੀਂ ਤੁਹਾਡੀ ਨਾਕਾਮੀ।
ਆਪਣੀ ਕਾਮਯਾਬੀ ਦੱਸਦੇ ਜੇ ਨਾ, ਜਦੋਂ ਕੋਈ ਚੀਜ਼ ਫੜਦੇ ਆ, ਉਪਲਬਧੀ ਕਿੰਨੀ ਛੇਤੀ ਦੱਸਦੇ ਆ ਤੇ ਨਾਕਾਮੀ ਵੀ ਦੱਸੋ।
ਹਾਂ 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 ਆ ਚਲੋ ਓਕੇ ਜੀ, ਅਸੀਂ ਫਿਰ ਉਹੀ ਕਹਿੰਦੇ ਹਾਂ ਵੀ ਸਾਡਾ ਜਿਹੜਾ ਕੰਮ ਆ ਲੋਕਾਂ ਦੇ ਸਾਹਮਣੇ ਜੋ ਘਟਨਾਵਾਂ ਹੁੰਦੀਆਂ ਉਹ ਰੱਖਣੀਆਂ। ਹੁਣ ਜਿਹੜੇ ਐਮਐਲਏ ਸਾਹਿਬ, ਮੰਤਰੀ ਸਾਹਿਬ ਨੇ ਅਮਨ ਅਰੋੜਾ, ਉਹਨਾਂ ਦੀਆਂ ਮੁਸ਼ਕਲਾਂ ਵਧ ਗਈਆਂ ਰਕੇਸ਼ ਜੀ। ਹਾਈ ਕੋਰਟ ਦੇ ਇੱਕ ਰਿਟ ਪੈ ਗਈ ਜੀ, ਉਹਨਾਂ ਨੇ ਕਹਿ ਤਾ ਕਿ ਇਹਦੇ ਜਿਹੜਾ ਨਾ ਇਹਨਾਂ ਦੀ ਸਦੱਸਤਾ ਖਾਰਜ ਕੀਤੀ ਜਾਵੇ। ਦੋ ਕਾਨੂੰਨ ਕਿਉਂ? ਰਾਹੁਲ ਗਾਂਧੀ ਦਾ ਕਹਿੰਦੇ ਬੰਗਲਾ ਵੀ ਖਾਲੀ ਕਰਾ ਲਿਆ ਸੀ ਤੇ ਉਹਨੂੰ ਲਾਹਤਾ ਸੀ, ਉਹਦਾ ਸਦੱਸਤਾ ਵੀ ਰੱਦ ਕਰਤੀ ਤੇ ਮੰਤਰੀ ਦੇ 2 ਸਾਲ ਦੀ ਸਜ਼ਾ ਹੋਈ ਹੈ। ਚਲੋ ਫੈਸਲਾ ਕੋਰਟ ਨੇ ਲੈਣਾ। ਸਾਨੂੰ ਦਿਓ ਇਜਾਜ਼ਤ। ਤੁਹਾਨੂੰ ਸਾਡਾ ਪ੍ਰੋਗਰਾਮ ਚੰਗਾ ਲੱਗਦਾ, ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ। ਤੁਹਾਡੀਆਂ ਦਿੱਤੀਆਂ ਗਈਆਂ ਟਿੱਪਣੀਆਂ, ਤੁਹਾਡੇ ਦਿੱਤੇ ਗਏ ਸੁਝਾਅ ਸਾਡੇ ਲਈ ਬਹੁਤ ਮਾਇਨੇ ਰੱਖਦੇ ਨੇ ਤੇ ਸਾਨੂੰ ਤੁਸੀਂ ਜਿਹੜੀਆਂ ਵੀ ਆਸ-ਪਾਸ ਤੁਹਾਡੇ ਤੁਹਾਨੂੰ ਲੱਗਦਾ ਕੋਈ ਭ੍ਰਸ਼ਟਾਚਾਰ ਹੋ ਰਿਹਾ ਕਿਸੇ ਡਿਪਾਰਟਮੈਂਟ 'ਚ, ਤੁਹਾਡੇ ਕੋਲ ਪੈਸੇ ਮੰਗੇ ਜਾਂਦੇ ਨੇ ਜਾਂ ਉਸ ਡਿਪਾਰਟਮੈਂਟ ਦੇ ਵਿੱਚ ਇੰਨਾ ਭ੍ਰਸ਼ਟਾਚਾਰ ਹੈ ਕਿ ਕੋਈ ਤੁਹਾਡੀ ਸੁਣਵਾਈ ਨਹੀਂ ਕਰ ਰਿਹਾ, ਤੇ ਸਾਨੂੰ ਉਹਦੀ ਜਾਣਕਾਰੀ ਸਬੂਤਾਂ ਸਮੇਤ ਦਿਓ। ਤੁਹਾਡਾ ਅਸੀਂ ਪ੍ਰੋਗਰਾਮ, ਤੁਹਾਡੀ ਉਹ ਖਬਰ ਨੂੰ ਆਪਣੇ ਪ੍ਰੋਗਰਾਮ ਤੇ ਨਸ਼ਰ ਕਰਾਂਗੇ। ਧੰਨਵਾਦ, ਨਮਸਕਾਰ, ਸਤਿ ਸ਼੍ਰੀ ਅਕਾਲ।